ਬਾਜ਼ਾਰਾਂ ਵਿੱਚ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਖਤਰੇ 'ਚ। ਸੇਲ ਸੇਲ ਦੇ ਨਾਂ ਤੇ ਹੋਏ ਬਾਜ਼ਾਰਾਂ 'ਚ ਨਜਾਇਜ਼ ਕਬਜ਼ੇ। ਦੁਸ਼ਹਿਰੇ ਵਾਲੀ ਭੀੜ ਆ ਗਈ ਬਾਜ਼ਾਰਾਂ 'ਚ। ਅਗਰ ਕੋਈ ਅੱਗ ਦੀ ਘਟਨਾ ਵਾਪਰ ਜਾਏ ਤਾਂ ਫਿਰ ਫਾਇਰ ਬ੍ਰਿਗੇਡ ਦਾ ਪਹੁੰਚਣਾ ਤਾਂ ਬਹੁਤ ਦੂਰ ਦੀ ਗੱਲ ਹੈ, ਪੈਦਲ ਚੱਲਣਾ ਵੀ
ਦੀ ਜਿਹੜਾ ਉਰੇ ਪ੍ਰਸ਼ਾਦ ਲੋਕਾਂ ਨੇ ਚੁਣ ਕੇ ਜਿਹੜਾ ਉਰੇ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਾਇਆ, ਉਹਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਿਰਫ ਟੈਂਡਰ ਲਾਉਣ ਵਾਸਤੇ, ਹੋਰ ਕੰਮਾਂ ਵਾਸਤੇ ਹੀ ਨਹੀਂ ਹੈ, ਉਹਨੇ ਵੀ ਸ਼ਹਿਰ ਦਾ ਜਿਹੜਾ ਦੇਖਣਾ, ਕਿਉਂਕਿ ਜਿਹੜਾ ਅਸੀਂ ਦੇਖਦੇ ਹਾਂ ਵੀ ਦੂਜੇ ਪਾਸੇ ਜੋ ਅਕਰੋਚਮੈਂਟ ਨੂੰ ਬੜਾਵਾ ਦੇ ਰਹੇ ਨੇ ਉਰੇ ਤੋਂ ਜਿਹੜੇ ਪੁਰਾਣੇ ਉਰੋਂ ਮੰਤਰੀ ਰਹੇ ਨੇ।
ਤੇ ਜੇ ਉੱਥੇ ਇਨਕਰੋਚਮੈਂਟ ਹੋਈ ਆ, ਤੁਸੀਂ ਧਿਆਨ 'ਚ ਲਿਆ ਜਾਂਦਾ ਤੇ ਈਓ ਸਾਹਿਬ ਨੂੰ ਕਹਿੰਦੇ ਆ, ਈਓ ਸਾਹਿਬ ਨੂੰ ਕਹਿ ਕੇ ਉੱਥੇ ਜਲਦੀ ਤੋਂ ਜਲਦੀ ਕਲੀਅਰ ਕਰਾਉਣੇ ਆ ਵੀ ਜੇ ਕੋਈ ਅਣਸੁਖਾਵੀਂ ਘਟਨਾ ਪਰਮਾਤਮਾ ਨਾ ਕਰੇ ਵਾਪਰਦੀ ਆ ਤਾਂ ਕਿੱਡਾ ਬੜਾ ਉੱਥੇ ਜਾਨੀ ਨੁਕਸਾਨ ਹੋ ਸਕਦਾ।
20 ਦਿਨਾਂ ਤੱਕ ਲੱਗਦੀ ਹੈ ਵੀ ਇਹ ਦਿਨਾਂ ਤੱਕ ਛੂਟ ਮਿਲ ਸਕਦੀ?
ਨਹੀਂ ਜੀ ਨਹੀਂ, ਕੋਈ ਕਾਨੂੰਨ ਨਹੀਂ ਹੈਗਾ। ਜਾਂ ਤਾਂ ਉਹ ਖੁੱਲ੍ਹ ਕੇ ਆ ਕੇ ਕੈਮਰੇ ਦੇ ਸਾਹਮਣੇ, ਤੁਹਾਡੇ ਸਾਹਮਣੇ ਕਹਿ ਦੇਣ, ਇਹ ਮੈਡਮ ਪਰਮਜੀਤ ਕੌਰ ਕਹਿ ਦੇਣ, ਪ੍ਰਧਾਨ ਕਹਿ ਦੇਵੇ, ਠੀਕ ਹੈ, ਜਾਂ ਜੋ ਵੀ ਇੱਥੇ ਪ੍ਰਸ਼ਾਸਨ ਦੇ ਜੋ ਸੰਬੰਧਿਤ ਲੋਕ ਨੇ, ਤਹਿ ਬਾਜ਼ਾਰੀ ਵਿੰਗ ਆ ਕੇ ਕਹਿ ਦੇਵੇ ਵੀ ਹਾਂ।
ਹੁਣ ਇਹ ਹੋਇਆ ਵੀ ਇੱਕ ਇੱਕ ਟੇਬਲ ਬੋਰਡਾਂ ਦੇ ਬਾਹਰ ਲੱਗ ਸਕਦਾ, ਵੱਧ ਨਹੀਂ।
ਦੁਕਾਨਦਾਰ ਹੀ ਕਹਿ ਰਹੇ ਨੇ ਵੀ ਸਾਨੂੰ ਇੱਕ ਟੇਬਲ ਲਾਉਣ ਦੀ ਪਰਮਿਸ਼ਨ ਦੇ ਦਿਓ, ਪਰ ਅੱਜ ਤੁਸੀਂ ਦੇਖ ਹੀ ਰਹੇ ਹੋ ਹਾਲ ਕਿੰਨਾ ਮਾੜਾ ਸੀਗਾ।
ਫਿਰ ਬੇਨਤੀ ਕਰਦੇ ਹਾਂ ਵੀ ਜਿਵੇਂ ਦੁਕਾਨਦਾਰਾਂ ਨੂੰ ਇਜਾਜ਼ਤ ਦਿੱਤੀ ਹੈ ਇੱਕ ਇੱਕ ਡੇਢ ਡੇਢ ਬੈਂਚ ਬਾਹਰ ਲਾਉਣ ਦੀ, ਉੱਦਾਂ ਹੀ ਸਾਡੇ ਜਿਹੜੇ ਰੇਹੜੀ ਫੜੀ ਯੂਨੀਅਨ ਵਾਲੇ ਨੇ, ਆਪਣੇ ਗੁਰੂਆਂ ਦਾ ਮਾਰਕੀਟ ਦੇ ਵਿੱਚ ਕੰਮ ਕਰਦੇ ਆ, ਵੀ ਉਹਨਾਂ ਨੂੰ ਵੀ ਇਜਾਜ਼ਤ ਦਿੱਤੀ ਜਾਵੇ।
ਦੇਖੋ, ਅੱਜ ਬਾਜ਼ਾਰ ਦੀ ਹਾਲਤ ਦੇਖੋ ਕਿ ਔਰਤਾਂ ਨੂੰ ਬਾਜ਼ਾਰ ਨਿਕਲਣਾ ਕਿੰਨਾ ਔਖਾ ਹੈ। ਮੈਂ ਕਹਿੰਦਾ ਆਪਣੇ ਪੱਤਰਕਾਰ ਸਾਹਿਬ ਨੂੰ, ਮੈਂ ਕਹਿੰਦਾ ਕਿ ਤੁਸੀਂ ਨਿਗਾਹ ਮਾਰ ਕੇ ਆਓ, ਇੱਕ ਵਾਰ ਬਾਜ਼ਾਰ ਘੁੰਮ ਕੇ ਆਓ ਕਿ ਔਰਤਾਂ ਕਿਵੇਂ ਖਹਿ ਕੇ ਜਾ ਰਹੀਆਂ ਨੇ, ਕਿਵੇਂ ਬਾਜ਼ਾਰ 'ਚ ਨਿਕਲਣਾ ਔਖਾ ਹੋਇਆ ਪਿਆ ਧੀ ਭੈਣਾਂ ਦਾ। ਅਸੀਂ ਪ੍ਰਸ਼ਾਸਨ ਨੂੰ ਜਿਹੜੀ ਮੰਗ ਕੀਤੀ, ਸਾਡੀ ਉਹ ਮੰਗ ਤਾਂ ਪੂਰੀ ਹੋਈ ਨਹੀਂ ਗੀ। ਮੈਂ ਫੇਰ ਮੰਤਰੀ ਸਾਹਿਬ ਮੂਹਰੇ ਫੇਰ ਬੇਨਤੀ ਕਰਦਾ ਹਾਂ ਕਿ ਇਹ ਸਿਸਟਮ ਨੂੰ ਠੀਕ ਕਰੋ। ਬਹੁਤ ਜਿਸ ਟਾਈਮ ਕੋਈ ਅਣਪਛਾਤੀ ਘਟਨਾ ਖੰਨੇ 'ਚ ਹੋਊਗੀ, ਕੋਈ ਕੰਟਰੋਲ ਨਹੀਂ ਹੋਣਾ ਵੀਰ ਜੀ।
ਤੁਸੀਂ ਦੇਖਿਆ ਕਿ ਕਿੰਨੇ ਨਜਾਇਜ਼ ਕਬਜ਼ੇ ਹੋਏ ਸੀ, 15 ਤੋਂ 20 ਫੁੱਟ ਤੱਕ ਹੋਏ ਸੀ। ਹੁਣ ਮੈਡਮ ਪਰਮਜੀਤ ਕੌਰ ਵੀ ਆਏ ਨੇ, ਹੁਣ ਲੜਾਈ ਵੀ ਹੋ ਰਹੀ ਹੈ। ਜਿਹੜੇ ਬਾਹਰੋਂ ਵੀ ਆ ਕੇ ਜਿਨ੍ਹਾਂ ਨੇ ਕਬਜ਼ੇ ਕੀਤੇ ਹੋਏ ਸੀ, ਉਹ ਵੀ ਤੁਸੀਂ ਆ ਕੇ ਹਟਵਾਏ ਨੇ, ਤੇ ਕੀ ਕਹਿਣਾ ਤੁਹਾਡਾ?
ਅਸੀਂ ਸਾਰਿਆਂ ਨੂੰ ਬੇਨਤੀ ਕੀਤੀ, 2 ਦਿਨ ਮਨਿਆਦੀ ਵੀ ਕਰਾਈ ਹੈ ਬਈ ਕੋਈ ਵੀ ਬਾਹਰ ਅੱਡਾ ਨਾ ਲਾਵੇ, ਸਿਰਫ ਆਪਣੀ ਹੱਦ 'ਚ ਰਵੇ ਬੋਰਡਾਂ ਥੱਲੇ।
ਹਾਂਜੀ,
ਫਿਰ ਤੁਹਾਨੂੰ ਫੋਨ ਕੀਤਾ ਗਿਆ ਸੀਗਾ?
ਹਾਂਜੀ, ਤੁਸੀਂ ਕੀਤਾ ਸੀ
ਮੈਂ ਹੀ ਫੋਨ ਕੀਤਾ, ਤੁਸੀਂ ਕਿਹਾ ਵੀ 15-20 ਦਿਨ ਜਿੰਨੀ ਦੇਰ ਸੇਲ ਨਹੀਂ
ਮੈਂ ਸੇਲ ਆ ਵੀ ਉਹਨੇ ਦੇਰ ਕੁਛ ਦਾਇਰੇ 'ਚ ਰਹਿਣਗੇ। ਉਹਨਾਂ ਨੇ ਜਦ ਦੇਖਿਆ ਦਾਇਰਾ ਹੀ ਨਹੀਂ ਨਾ ਹੈਗਾ ਇਹਨਾਂ ਦਾ ਕੋਈ।
ਲੇਕਿਨ ਤੁਹਾਨੂੰ ਜਦੋਂ ਇਹ ਕਿਹਾ ਗਿਆ ਵੀ
ਉਹ ਭਰਾ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਤਿੰਨ ਚ ਨਾ 13
ਰੋਜੀ ਰੋਟੀ
ਦੁਕਾਨਦਾਰ ਲਾਊ ਯਾਰ, ਮੇਰੀ ਗੱਲ ਸੁਣ ਇੱਕ ਮਿੰਟ, ਮੇਰੀ ਗੱਲ, ਸਾਰੇ ਦੁਕਾਨਦਾਰ ਭਰਾ ਨੇ।
ਕੰਪਲੇਂਟ ਦਊਗਾ ਇਹ, ਇਹਨੂੰ ਕਹਿ ਤੂੰ ਕਰ ਗੱਲ ਜਾ ਕੇ ਮੈਡਮ ਨਾਲ ਵੀ ਤੇਰਾ ਨੋ ਕਿਉਂ ਨਹੀਂ ਤੂੰ ਗੱਲ ਯਾਰ, ਕਰ ਗੱਲ ਉਹਦੇ ਨਾਲ ਮੈਡਮ ਨਾਲ।
ਇੱਕ ਮਿੰਟ ਗੱਲ ਸੁਣ, ਇੱਕ ਮਿੰਟ, ਇੱਕ ਮਿੰਟ ਗੱਲ ਸੁਣ। ਤੂੰ ਟੈਂਡਰ ਕੱਟ ਕੇ ਚੱਲ, ਠੇਕੇ ਚ ਪਾਣੀ ਨਹੀਂ ਗੱਲ ਕਰਕੇ ਕੰਮ ਕਰੋ। ਉਹ ਪੈਂਟਿੰਗ ਕਰਦੇ ਤੁਸੀਂ ਰੇਹੜੀਆਂ ਕਿਉਂ ਕੈਂਸਲ ਲਿਖਦੇ ਹੋ?
ਜਿੰਦਰ, ਅਸੀਂ ਨਹੀਂ ਕਰਾਈ ਹੈਗੀ, ਇਹ ਪ੍ਰਸ਼ਾਸਨ ਦਾ ਕੰਮ।
ਕਿੰਨੇ ਜਣੇ ਰੋਟੀ ਖਾਣੇ ਨੇ ਸਾਰੇ 20 ਦਿਨ ਨੇ ਸਾਰੇ।
ਸੁਣੋ ਮੈਡਮ, ਮੇਰੀ ਸਾਡੀ ਗੱਲ ਸੁਣੋ ਜੀ, ਸਾਡੀ ਸਾਰਿਆਂ ਦੀ ਰਿਕੁਐਸਟ ਆ, ਸਾਡੀਆਂ ਰੇਹੜੀਆਂ ਵੀ ਲਵਾਓ ਜੀ, ਬਾਜ਼ਾਰ ਦਾ ਵੀ ਕੰਮ ਅਸੀਂ ਕੀਤੀ ਆ ਜੀ, ਅਸੀਂ ਆਹੀ ਗੱਲ ਕਹੀਏ ਤੁਹਾਡੇ ਨਾਲ।
20 ਦਿਨ ਦਾ ਕੰਮ ਆ। ਉਹ ਗੱਲ ਕਰ ਯਾਰ। ਨਹੀਂ, ਮੈਂ ਨਹੀਂ ਲਾ ਰਿਹਾ।
ਮੈਂ ਕਹਿੰਦਾ ਨਜਾਇਜ਼ ਹੈ। ਆਹ ਖੜੇ ਨੇ, ਇਹਨਾਂ ਨੂੰ ਇਹ ਲੱਕ ਕੁੱਟ ਖਿੱਚੋ, ਥਾਣੇ ਲਾਓ ਇਹਨਾਂ ਨੂੰ।
ਹਾਂਜੀ, ਜਿਹੜੀ ਤੁਸੀਂ ਲਾਈ ਹੈ?
ਨਹੀਂ ਜੀ। ਕਿਹਦੀ ਹੈ? ਨਹੀਂ ਜੀ, ਸਾਲਿਆ ਲਾਇਆ ਨਹੀਂ, ਲਾਇਆ ਤੇਰਾ ਗੱਲ ਭੇਜ ਚੋਦਾ।
ਨਾਮ ਕੀ ਹੈ?
ਲਾ ਲੈ।
ਨਾਮ
ਆ ਮਾਲ ਅੰਦਰ ਆ ਪਿਆ, ਆ ਪਿਆ ਮਾਲ ਇਹਦਾ।
ਅਕਬਰ ਜੀ। ਕਿੰਨਾ ਕਿਰਾਇਆ ਦਿੰਦੇ ਹੋ?
ਕੁਛ ਨਹੀਂ ਦਿੰਦਾ।
ਦੁਕਾਨ ਦੇ ਮੂਹਰੇ ਕਿਵੇਂ ਲੱਗ ਰਹੇ ਹੋ? ਸਹੀ ਦੱਸੋ ਕਿੰਨਾ ਬੋਲਦੇ?
ਬਿਨਾਂ ਪੈਸੇ ਤੋਂ ਤੂੰ ਭੈਣ ਚੋਦ ਕਿਵੇਂ ਲਾ ਲੇਗਾ?
ਕਿੰਨਾ ਜਾਂਦਾ ਹੈ ਤੁਹਾਡਾ?
1000।
ਦੁਕਾਨਦਾਰ ਨੂੰ ਕਿੰਨਾ ਦਿੰਦੇ ਹੋ? 500 ਦਿੰਦੇ ਹੋ, 1000 ਦਿੰਦੇ ਹੋ? ਬਾਜ਼ਾਰ 'ਚ
ਪਹਿਲਾਂ ਵੀ ਲੰਘਦੇ ਆ।
ਔਖਾ ਹੋ ਰਿਹਾ ਨਾ।
ਹਾਂ।
ਤੁਸੀਂ ਦੇਖਦੇ ਹੋ ਕਿ ਆਮ ਪਬਲਿਕ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਬਾਜ਼ਾਰ ਚੋਂ ਨਿਕਲ ਰਹੇ ਹੋ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਪਹਿਲਾਂ ਵੀ ਨਿਕਲਦੇ ਹੋ ਬਾਜ਼ਾਰ ਚੋਂ। ਅੱਛਾ, ਜਿਹੜੀਆਂ ਜਿਵੇਂ ਨਜਾਇਜ਼ ਫੜੀਆਂ ਲੱਗੀਆਂ ਹੋਈਆਂ ਦੁਕਾਨਦਾਰ ਨੇ, ਹਰ ਇੱਕ ਨੇ ਆਪਣੀ ਬਾਹਰ ਲਾਈਆਂ ਹੋਈਆਂ, ਇਹ ਹੋਣੀਆਂ ਚਾਹੀਦੀਆਂ?
ਪਰੇਸ਼ਾਨੀ ਤਾਂ ਹੈਗੀ ਹੈ।
ਜ਼ਿਆਦਾਤਰ ਇਹ ਵੀ ਤੁਸੀਂ ਸੁਣਦੇ ਹੋਵੋਗੇ ਕਿ ਦੁਕਾਨਾਂ ਵਾਲਿਆਂ ਨੇ ਜਿਹੜੀਆਂ ਫੜੀਆਂ ਨੇ ਵੇਚੀਆਂ ਹੋਈਆਂ ਨੇ ਕਿ 6000 ਤੋਂ ਲੈ ਕੇ 12,000 ਤੱਕ ਇਹ ਵੀ ਆਵਾਜ਼ ਆਉਂਦੀ ਹੈ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਮੰਨਦੇ ਹੋ ਨਾ ਇਸ ਚੀਜ਼ ਨੂੰ? ਫੜੀਆਂ ਨਹੀਂ ਹੋਣੀ ਚਾਹੀਦੀਆਂ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਬਾਜ਼ਾਰਾਂ ਵਿੱਚ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਖਤਰੇ 'ਚ। ਸੇਲ ਸੇਲ ਦੇ ਨਾਂ ਤੇ ਹੋਏ ਬਾਜ਼ਾਰਾਂ 'ਚ ਨਜਾਇਜ਼ ਕਬਜ਼ੇ। ਦੁਸ਼ਹਿਰੇ ਵਾਲੀ ਭੀੜ ਆ ਗਈ ਬਾਜ਼ਾਰਾਂ 'ਚ। ਅਗਰ ਕੋਈ ਅੱਗ ਦੀ ਘਟਨਾ ਵਾਪਰ ਜਾਏ ਤਾਂ ਫਿਰ ਫਾਇਰ ਬ੍ਰਿਗੇਡ ਦਾ ਪਹੁੰਚਣਾ ਤਾਂ ਬਹੁਤ ਦੂਰ ਦੀ ਗੱਲ ਹੈ, ਪੈਦਲ ਚੱਲਣਾ ਵੀ ਮੁਸ਼ਕਲ ਹੋਇਆ, ਸਾਈਕਲ ਸਕੂਟਰ ਦਾ ਵੀ ਰਾਹ ਨਹੀਂ ਛੱਡਿਆ ਗਿਆ। ਕਈ ਦੁਕਾਨਦਾਰ ਹੋਏ ਆਪੇ ਤੋਂ ਬਾਹਰ, 15-15, 20-20 ਫੁੱਟ ਤੱਕ ਕਰ ਲਏ ਦੁਕਾਨਾਂ ਦੇ ਬਾਹਰ ਨਾਜਾਇਜ਼ ਕਬਜ਼ੇ। ਅਜੇ ਤਾਂ ਇਹ ਸੇਲ 15 ਤੋਂ ਲੈ ਕੇ 20 ਦਿਨ ਤੱਕ ਲੱਗਦੀ ਹੈ। ਕੀ Khanna ਪ੍ਰਸ਼ਾਸਨ ਨੇ ਵੀ ਸੇਲ ਦੇ ਨਾਮ ਤੇ ਅੱਖਾਂ ਬੰਦ ਕਰ ਲਈਆਂ ਹਨ?
ਕੀ ਕਹਿਣਾ ਇਸ ਸੰਬੰਧੀ?
ਇਹ ਦੇਖੋ ਜੀ, ਇਹ ਕਮੇਟੀ ਦੀ ਤੇ ਪ੍ਰਸ਼ਾਸਨ ਦੀ ਬਾਤ ਹੈ ਕਿ ਇਹ ਕੰਮ ਹੈ ਜਿਹੜਾ ਬਿਨਾਂ ਕਿਸੇ ਦੀ ਮਿਲੀ ਭੁਗਤ ਤੋਂ ਨਹੀਂ ਹੋ ਸਕਦਾ।
ਜਿਹੜੀ ਤੁਸੀਂ ਅੱਗ ਲੱਗਣ ਦੀ ਗੱਲ ਕੀਤੀ ਤਾਂ ਪਿਛਲੇ ਸਾਲ ਦੇ ਵਿੱਚ ਔਨ ਰਿਕਾਰਡ 5 ਅਗਜਨੀ ਦੀਆਂ ਘਟਨਾ ਇੱਥੇ ਹੋ ਚੁੱਕੀਆਂ ਨੇ।
ਹਾਂਜੀ।
ਫਾਇਰ ਬ੍ਰਿਗੇਡ ਨੇ ਇੱਥੇ ਸਰਵੇ ਵੀ ਕੀਤਾ ਤੇ ਫਾਇਰ ਬ੍ਰਿਗੇਡ ਨੇ ਸਰਵੇ ਦੇ ਵਿੱਚ ਬੜਾ ਸਪਸ਼ਟ ਕੀਤਾ ਹੈ ਕਿ ਇੱਥੇ ਫਾਇਰ ਟੈਂਡਰ ਦਾ ਬਣਨਾ ਬਹੁਤ ਮੁਸ਼ਕਿਲ ਹੈ। ਸੇਲ ਦੇ ਨਾਮ ਦੇ ਉੱਤੇ ਜੋ ਇਹ ਵੱਡੇ ਵੱਡੇ ਦੁਕਾਨਦਾਰ ਬਾਹਰ ਆਪਣੇ ਥੜੇ ਜਿਹੜੇ ਕਿਰਾਏ ਤੇ ਦੇ ਕੇ ਨਜਾਇਜ਼ ਵਸੂਲੀ ਕਰ ਰਹੇ ਨੇ, ਉਹ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖ ਰਹੀ ਹੈਗੀ? ਇਹਦੇ ਬਾਰੇ ਜਾਂ ਤਾਂ ਪ੍ਰਸ਼ਾਸਨ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਤੇ ਜਿਹੜੇ ਸਾਡੇ ਮੈਡਮ ਪਰਮਜੀਤ ਕੌਰ ਨੇ ਉਹ ਦੱਸ ਸਕਦੇ ਨੇ ਇਹ ਸੇਲਾਂ ਕਿਉਂ ਚੱਲ ਰਹੀਆਂ, ਨਜਾਇਜ਼ ਸੇਲਾਂ ਕਿਉਂ ਚੱਲ ਰਹੀਆਂ ਨੇ। ਕਿਉਂਕਿ ਸੇਲ ਦਾ ਮਤਲਬ ਤਾਂ ਵੇਚਣਾ ਹੁੰਦਾ, ਵੇਚਦੇ ਤਾਂ ਸਾਰਾ ਸਾਲ ਨੇ, ਪਰ ਇਹ ਜਿਹੜਾ 20 ਦਿਨ ਦੇ ਵਿੱਚ ਇਹ ਇੱਥੇ ਤਮਾਸ਼ਾ ਕਰਦੇ ਨੇ ਵੀ ਇਹਨੇ ਕਰੋਨਾ ਦੇ ਵਿੱਚ ਵੀ ਨਹੀਂ ਰੁਕੇ, ਉਦੋਂ ਵੀ ਅਸੀਂ ਬੜਾ ਰੌਲਾ ਪਾਇਆ। ਮੇਰੀ ਤਰਾਸਦੀ ਇਹ ਹੈ ਕਿ ਮੈਂ ਸ਼ਹਿਰ ਦੇ ਬਾਜ਼ਾਰ ਦਾ ਵਸਨੀਕ ਹਾਂ, ਮੇਰੇ ਲਈ ਇੱਥੋਂ ਲੰਘਣਾ ਇੱਕ ਬਹੁਤ ਵੱਡੀ, ਬਹੁਤ ਔਖਾ ਕੰਮ ਹੈ। ਜੇ ਇਹਨਾਂ ਨੂੰ ਮਾੜਾ ਮੋਟਾ ਕਹਿ ਦੋ ਵੀ ਭਾਈ ਤੁਸੀਂ ਇਹ ਗਲਤ ਕਰ ਰਹੇ ਹੋ ਤਾਂ ਇਹ ਗੁੰਡਾਗਰਦੀ ਕਰਨ ਤੱਕ ਆਉਂਦੇ ਨੇ ਦੁਕਾਨਦਾਰ।
ਦੇਖਣ ਨੂੰ ਮਿਲਦਾ ਤੇ ਲੋਕਾਂ ਨੇ ਇੰਨੇ ਇੰਨੇ ਸਮਾਨ ਬਾਹਰ ਕੱਢ ਲਿੱਤੇ ਨੇ, 15 ਤੋਂ ਲੈ ਕੇ 20 ਫੁੱਟ ਤੱਕ ਕੱਢ ਲਿੱਤੇ ਨੇ। ਤੁਸੀਂ ਦੇਖਿਆ ਹੋਊਗਾ, ਉਹ ਸੰਬੰਧੀ ਕੀ ਹੈ?
ਮੈਂ ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਜੀ ਵੀ ਇਹਨਾਂ ਨੇ ਆਪਣੇ ਗੁਰਗੇ ਖੜਾਏ ਹੋਏ ਨੇ ਉੱਥੇ, ਨਹੀਂ ਜੀ ਨਹੀਂ, ਉਹ ਤੁਰਨ ਦੀ ਜਗ੍ਹਾ ਵੀ ਨਹੀਂ ਛੱਡੀ ਹੈਗੀ, ਇਹਨਾਂ ਨੇ ਆਪਣੇ ਗੁਰਗੇ ਖੜਾਏ ਹੋਏ ਨੇ।
ਕੋਈ ਬਾਜ਼ਾਰ ਛੱਡੇ ਨਹੀਂ ਜੀ।
ਜੇ ਕੋਈ ਵਸਨੀਕ ਇਹਨਾਂ ਦੀ ਇਸ ਗੱਲ ਦੇ ਉੱਤੇ ਕੋਈ ਇਤਰਾਜ਼ ਕਰਦਾ ਤਾਂ ਇਹ ਉਲਟਾ ਉਹਨੂੰ ਕੁੱਟਣ ਮਾਰਨ ਨੂੰ ਪੈਂਦੇ ਨੇ, ਈਵਨ ਗਲਤ ਗੱਲਾਂ ਨੇ ਜਿਹੜੀਆਂ ਗਾਲਾਂ ਤੱਕ ਕੱਢਣ ਨੂੰ ਪੈਂਦੇ ਨੇ। ਮੇਰੀ ਪ੍ਰਸ਼ਾਸਨ ਨੂੰ ਇਹ ਮੰਗ ਵੀ ਹੈ ਤੇ ਚੇਤਾਵਨੀ ਵੀ ਹੈ ਵੀ ਇਸ ਗੋਰਖ ਧੰਦੇ ਨੂੰ ਛੇਤੀ ਤੋਂ ਛੇਤੀ ਬੰਦ ਕੀਤਾ ਜਾਵੇ ਤੇ ਸ਼ਹਿਰ ਵਾਸੀਆਂ ਦੀ ਜਾਨ ਨਾਲ ਖਿਲਵਾੜ ਨਾ ਕੀਤਾ ਜਾਵੇ।
ਨਹੀਂ, ਪ੍ਰਸ਼ਾਸਨ ਜਿਵੇਂ ਕਹਿੰਦਾ ਵੀ ਸਾਲ 'ਚ ਇੱਕ ਵਾਰੀ ਸੇਲ ਲੱਗਦੀ ਹੈ ਜਾਂ ਮਤਲਬ 15 ਤੋਂ ਲੈ 20 ਦਿਨਾਂ ਤੱਕ ਲੱਗਦੀ ਹੈ, ਵੀ ਇਹ ਦਿਨਾਂ ਤੱਕ ਛੂਟ ਮਿਲ ਸਕਦੀ ਹੈ?
ਨਹੀਂ ਜੀ ਨਹੀਂ, ਕੋਈ ਕਾਨੂੰਨ ਨਹੀਂ ਹੈਗਾ। ਜਾਂ ਤਾਂ ਉਹ ਖੁੱਲ੍ਹ ਕੇ ਆ ਕੇ ਕੈਮਰੇ ਦੇ ਸਾਹਮਣੇ ਤੁਹਾਡੇ ਸਾਹਮਣੇ ਕਹਿ ਦੇਣ, ਇਹ ਮੈਡਮ ਪਰਮਜੀਤ ਕੌਰ ਕਹਿ ਦੇਣ, ਪ੍ਰਧਾਨ ਕਹਿ ਦੇਵੇ, ਠੀਕ ਹੈ, ਜਾਂ ਜੋ ਵੀ ਇੱਥੇ ਪ੍ਰਸ਼ਾਸਨ ਦੇ ਜੋ ਸੰਬੰਧਿਤ ਲੋਕ ਨੇ, ਤਹਿਬਜ਼ਾਰੀ ਵਿੰਗ ਆ ਕੇ ਕਹਿ ਦੇਵੇ ਵੀ ਹਾਂ 15-20 ਦਿਨ ਨੂੰ ਇਹਨਾਂ ਨੂੰ ਕਾਨੂੰਨੀ ਮਾਨਤਾ ਪ੍ਰਾਪਤ ਹੋ ਜਾਂਦੀ ਹੈ ਵੀ 20 ਦਿਨ ਹੋਵੇ। ਇਸ ਲਿਹਾਜ਼ ਨਾਲ ਤਾਂ ਫਿਰ ਉਹ ਜਿਹੜੇ ਰੇਹੜੀ ਫੜੀ ਵਾਲਿਆਂ ਨੇ ਜਿਹੜੇ ਲੱਗੇ ਹੋਏ ਨੇ ਉਹ ਵੀ ਠੀਕ ਨੇ, ਮੰਜਾ ਮਾਰਕੀਟ ਵੀ ਠੀਕ ਹੈ, ਸਾਰਾ ਕੁਝ ਠੀਕ ਹੈ, ਕਿਉਂਕਿ ਉਹ ਵੀ ਤਾਂ ਸੇਲ ਹੈ ਜੀ। ਸੇਲ ਦਾ ਮਤਲਬ ਹੁੰਦਾ ਵੇਚਣਾ, ਸੇਲ ਦੇ ਵਿੱਚ ਕੋਈ ਅਨੋਖਾ ਕੰਮ ਤਾਂ ਕਰਦੇ ਨਹੀਂ, ਠੀਕ ਹੈ। ਤੇ ਮੈਂ ਫਿਰ ਕਹਿਣਾ, ਸਾਡੀ ਇਹ ਬੇਨਤੀ ਵੀ ਹੈ, ਚੇਤਾਵਨੀ ਵੀ ਹੈ, ਇਹ ਗੋਰਖ ਧੰਦਾ ਬੰਦ ਕਰੋ।
ਤੁਸੀਂ ਸਭ ਤੋਂ ਪਹਿਲਾਂ ਤੁਸੀਂ ਇਹ ਚੀਜ਼ ਕਵਰ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ਹਿਰ ਲਈ। ਤੇ ਜਿਹੜੀ ਇਨਕਰੋਚਮੈਂਟ ਹੈ, ਇਨਕਰੋਚਮੈਂਟ ਦੇ ਤਾਂ ਬਹੁਤ ਸਖਤ ਖਿਲਾਫ ਆ। ਡੇ ਫਸਟ ਤੋਂ ਹੀ ਮਿਊਨਿਸਪਲ ਕਮੇਟੀ ਦੇ ਵਿੱਚ ਜਦੋਂ ਦਾ ਮੈਂ ਕਾਉਂਸਲਰ ਬਣਿਆ, ਮੈਂ ਤਾਂ ਇਨਕਰੋਚਮੈਂਟ ਦੇ ਖਿਲਾਫ ਹੀ ਬੋਲਦਾ। ਤੇ ਜੇ ਉੱਥੇ ਇਨਕਰੋਚਮੈਂਟ ਹੋਈ ਆ, ਤੁਸੀਂ ਧਿਆਨ 'ਚ ਲਿਆ ਜਾਂਦਾ ਤੇ ਈਓ ਸਾਹਿਬ ਨੂੰ ਕਹਿੰਦੇ ਆ, ਈਓ ਸਾਹਿਬ ਨੂੰ ਕਹਿ ਕੇ ਉੱਥੇ ਜਲਦੀ ਤੋਂ ਜਲਦੀ ਕਲੀਅਰ ਕਰਾਉਂਦੇ ਆ ਵੀ ਜੇ ਕੋਈ ਅਣਸੁਖਾਵੀਂ ਘਟਨਾ ਪਰਮਾਤਮਾ ਨਾ ਕਰੇ ਵਾਪਰਦੀ ਆ ਤਾਂ ਕਿੱਡਾ ਬੜਾ ਉੱਥੇ ਜਾਨੀ ਨੁਕਸਾਨ ਹੋ ਸਕਦਾ, ਤੇ ਉਹਦੇ ਨਾਲ ਜਾਨੀ ਨੁਕਸਾਨ ਤੋਂ ਉੱਪਰ ਵਪਾਰਕ ਹਿੱਤ ਨਹੀਂ ਹੈਗੇ। ਸੋ ਇਸ ਕਰਕੇ ਇਸ ਤਾਂ ਮੈਂ ਤਾਂ ਆਪਣੇ ਵੱਲੋਂ ਈਓ ਸਾਹਿਬ ਨੂੰ ਕਹੂੰਗਾ ਤੇ ਇਨਕਰੋਚਮੈਂਟ ਵਾਲੇ ਜਿਹੜੇ ਇੱਥੇ ਸਾਡੇ ਇੰਚਾਰਜ ਨੇ ਮੈਡਮ ਪਰਮਜੀਤ ਕੌਰ, ਉਹਨਾਂ ਨੂੰ ਵੀ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰਾਇਆ ਜਾਵੇ ਤਾਂ ਜੋ ਇਹੋ ਜਿਹੀ ਕੋਈ ਉੱਥੇ ਮਾਹੌਲ। ਇਨਕਰੋਚਮੈਂਟ ਦੇ ਅਸੀਂ ਸਖਤ ਖਿਲਾਫ ਹਾਂ ਜੀ, ਚਾਹੇ ਉਹ ਇਨਕਰੋਚਮੈਂਟ ਕਿਸੇ ਵੀ ਕਿਸਮ ਦੀ ਹੈ, ਚਾਹੇ ਉਹ ਰੇਹੜੀ ਵਾਲੇ ਨੇ ਕੀਤੀ ਹੈ, ਚਾਹੇ ਗਰੀਬ ਨੇ ਕੀਤੀ ਹੈ, ਚਾਹੇ ਅਮੀਰ ਨੇ ਕੀਤੀ ਹੈ, ਇਨਕਰੋਚਮੈਂਟ ਕਰਨ ਦਾ ਹੱਕ ਕਿਸੇ ਨੂੰ ਨਹੀਂ ਹੈ, ਦੋਹੇ ਹਟਾਏ ਜਾਣਗੇ। ਠੀਕ ਹੈ, ਧੰਨਵਾਦ ਜੀ।
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਚੈਨਲ ਦਾ ਤੇ ਤੁਹਾਡਾ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇਹੋ ਜਿਹੇ ਮੁੱਦੇ ਪਬਲਿਕ ਦੇ ਮੂਹਰੇ ਲਿਆਉਂਦੇ ਹੋ। ਤੇ ਨੰਬਰ 2 ਗੱਲ, ਜਿਹੜੀ ਸਾਡੀ ਪਾਰਟੀ ਹੈ ਉਹਦਾ ਸਪਸ਼ਟ ਇੱਕ ਇਹ ਆਦੇਸ਼ ਹੈ ਵੀ ਅਸੀਂ ਨਜਾਇਜ਼ ਕਬਜ਼ਿਆਂ ਦੇ ਹਮੇਸ਼ਾ ਖਿਲਾਫ ਹਾਂ। ਤੁਸੀਂ ਬਾਜ਼ਾਰ ਦੀ ਗੱਲ ਕੀਤੀ ਹੈ, ਬਾਜ਼ਾਰ ਦੇ ਪ੍ਰਧਾਨ ਗੈਂਸ ਸਾਹਿਬ ਵੀ ਸੀ ਵਿੱਚ, ਤੇ ਜਿਹੜੇ ਹੁਣ ਜੋਸ਼ੀ ਬਣਿਆ ਉਹ ਵੀ ਸੀਗਾ, ਤੇ ਸੇਠੀ ਸਾਹਿਬ ਵੀ ਸੀ, ਕਈ ਪ੍ਰਧਾਨ ਸੀ ਜਿਹੜੇ ਸਾਡੇ ਨਾਲ ਮੰਤਰੀ ਸਾਹਿਬ ਨਾਲ ਮੀਟਿੰਗ ਕਰਕੇ ਗਏ ਨੇ। ਉਹ ਸਾਨੂੰ ਕਹਿ ਕੇ ਗਏ ਸੀਗੇ ਵੀ ਅਸੀਂ ਵੀ ਕੋਈ ਅਕਰੋਚਮੈਂਟ ਨਹੀਂ ਕਰਦੇ ਤੇ ਰੇਹੜੀਆਂ ਵਾਲੇ ਵੀ ਉੱਥੇ ਅਕਰੋਚਮੈਂਟ ਨਾ ਕਰਨ। ਮੈਂ ਤੇ ਪੌਂਪੀ ਜੀ ਨੇ ਜਾ ਕੇ ਉੱਥੇ ਦੇਖਿਆ ਵੀ ਆ, ਉੱਥੇ ਬਹੁਤ ਜ਼ਿਆਦਾ ਰੇਹੜੀਆਂ ਲੱਗੀਆਂ ਹੋਈਆਂ ਸੀ, ਬਹੁਤ ਬਾਜ਼ਾਰ ਦਾ ਬੁਰਾ ਹਾਲ ਸੀ। ਅਸੀਂ ਉੱਥੇ ਉਹਨਾਂ ਨੇ ਧਰਨਾ ਦਿੱਤਾ, ਅਸੀਂ ਗਏ ਵੀ, ਅਸੀਂ ਧਰਨਾ ਵੀ ਚੁਕਾ ਕੇ ਆਏ, ਸਾਰਾ ਕੁਝ ਕਰਾ ਕੇ ਆਏ ਆ। ਸਾਡਾ ਉਸ ਦਿਨ ਪ੍ਰਸ਼ਾਸਨ ਨੂੰ ਵੀ ਇਹ ਪੂਰੀ ਹਦਾਇਤ ਸੀ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਅਕਰੋਚਮੈਂਟ ਕਿਤੇ ਵੀ ਰਹਿਣੀ ਨਹੀਂ ਚਾਹੀਦੀ। ਅਸੀਂ ਉਦੋਂ ਬਾਜ਼ਾਰ ਵਾਲਿਆਂ ਨੂੰ ਸਪਸ਼ਟ ਕਿਹਾ ਸੀ ਵੀ ਤੁਹਾਡੀਆਂ ਸੇਲਾਂ ਆਉਣੀਆਂ ਨੇ, ਤੁਸੀਂ ਕੁਝ ਸੀਮਿਤ ਜਗ੍ਹਾ ਜੋ ਜਿਹਦੇ ਬਿਨਾਂ ਸਰਦਾ ਨਹੀਂ ਉਹ ਤੁਸੀਂ ਲਾ ਸਕਦੇ ਹੋ, ਇਹ ਨਹੀਂ ਹੈ ਬਾਜ਼ਾਰ ਨੂੰ ਤੁਸੀਂ ਬੰਦ ਕਰ ਦਿਓ ਵੀ ਉੱਥੋਂ ਕੋਈ ਲੰਘ ਵੀ ਨਾ ਸਕੇ। ਇੱਕ ਤਾਂ ਊਂ ਉੱਥੇ ਕਰਾਊਡ ਬਹੁਤ ਜ਼ਿਆਦਾ ਹੈ, ਠੀਕ ਹੈ ਨਾ ਗੱਲ, ਇੱਕ ਤੁਸੀਂ ਮੂਹਰੇ ਸਮਾਨ ਲਾ ਲੈਂਦੇ ਹੋ, ਜਿਹੜਾ ਕੁਝ ਲੈਣਾ, ਮੈਂ ਉਹਨਾਂ ਨੂੰ ਵੀ ਕਹਿਣਾ ਦੁਕਾਨਦਾਰਾਂ ਨੂੰ ਵੀ, ਜਿਹੜਾ ਕੁਝ ਲੋਕਾਂ ਨੇ ਲੈਣਾ ਉਹ ਦੁਕਾਨ ਦੇ ਅੰਦਰ ਵੜ ਕੇ ਹੀ ਲੈਣਾ, ਬਾਹਰ ਖੜ੍ਹ ਕੇ ਤਾਂ ਕੁਝ ਲੈਣਾ ਨਹੀਂ। ਇੰਨਾ ਤੁਹਾਨੂੰ ਸ਼ੋਅ ਆਫ ਕਰਨ ਦੀ ਆਪਣੀ ਕੋਈ ਐਡੀ ਵੱਡੀ ਜ਼ਰੂਰਤ ਨਹੀਂ, ਤੁਸੀਂ ਆਪਣੇ ਆਪ ਕੱਲ੍ਹ ਤੱਕ ਬਾਹਰ ਅੰਦਰ ਕਰ ਲਓ, ਨਹੀਂ ਕੱਲ੍ਹ ਨੂੰ ਕਾਨੂੰਨੀ ਕਾਰਵਾਈ ਹੋਊਗੀ ਜੀ ਸਾਰੀ। ਕਾਰਵਾਈ ਤਾਂ ਜੀ ਕੱਲ੍ਹ ਨੂੰ ਹੋਊਗੀ ਜੀ, ਕਾਰਵਾਈ ਕੋਈ 15 ਤਰੀਕ ਤੋਂ ਬਾਅਦ ਨਹੀਂ, ਕੱਲ੍ਹ ਨੂੰ ਹੋਊਗੀ ਕਾਰਵਾਈ। ਅਸੀਂ ਪੌਂਪੀ ਜੀ ਬੈਠੇ ਨੇ, ਮੈਂ ਵੀ ਬੈਠਾ। ਬਾਕੀ ਤੁਹਾਨੂੰ ਇੱਕ ਵੀ ਗੱਲ ਹੋਰ ਵੀ ਗੱਲ ਕਹਿਣਾ, ਇਕੱਲੀ ਸਾਡੀ ਉਹ ਜ਼ਿੰਮੇਵਾਰੀ ਨਹੀਂ ਬਣਦੀ, ਜਿਹੜਾ ਉਰੇ ਲੋਕਾਂ ਨੇ ਚੁਣ ਕੇ ਜਿਹੜਾ ਉਰੇ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਾਇਆ ਉਹਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਿਰਫ ਟੈਂਡਰ ਲਾਉਣ ਵਾਸਤੇ ਹੋਰ ਕੰਮਾਂ ਵਾਸਤੇ ਹੀ ਨਹੀਂ ਹੈ, ਉਹਨੇ ਵੀ ਸ਼ਹਿਰ ਦਾ ਜਿਹੜਾ ਦੇਖਣਾ, ਕਿਉਂਕਿ ਜਿਹੜਾ ਅਸੀਂ ਦੇਖਦੇ ਹਾਂ ਵੀ ਦੂਜੇ ਪਾਸੇ ਜੋ ਅਕਰੋਚਮੈਂਟ ਨੂੰ ਬੜਾਵਾ ਦੇ ਰਹੇ ਨੇ, ਉਰੇ ਤੋਂ ਜਿਹੜੇ ਪੁਰਾਣੇ ਉਰੋਂ ਮੰਤਰੀ ਰਹੇ ਨੇ, MLA ਰਹੇ ਨੇ, ਗੁਰਕੀਰਤ ਸਿੰਘ ਕੋਟਲੀ, ਉਹਨਾਂ ਦੇ ਹੀ ਬੰਦੇ ਨੇ ਜੋ ਇਹਨੂੰ ਬੜਾਵਾ ਦੇ ਰਹੇ ਨੇ। ਅੱਜ ਵੀ ਉਰੇ ਮਿਊਨਿਸਪੈਲਿਟੀ ਦੇ ਵਿੱਚ ਆ ਕੇ ਗਏ ਨੇ ਗੋਲਡੀ ਸ਼ਰਮਾ ਜੀ ਤੇ ਹੋਰ, ਉਹਨਾਂ ਨੇ ਇਸ ਗੱਲ ਨੂੰ ਬੜਾਵਾ ਦਿੱਤਾ ਹੈ, ਇੱਕ ਪੋਲੀਟੀਕਲੀ ਇਸ਼ੂ ਬਣਾ ਕੇ ਲੋਕਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
Punjab Live 18 News ਦੀ ਟੀਮ ਇੱਥੇ ਪਹੁੰਚੀ ਹੈ ਸੁਭਾਸ਼ ਬਾਜ਼ਾਰ ਦੇ, ਜਿੱਥੇ ਤੁਸੀਂ ਦੇਖੋਗੇ ਕਿ ਸੇਲਾਂ ਹੀ ਸੇਲਾਂ ਲੱਗੀਆਂ ਪਈਆਂ, 15 ਤੋਂ 20 ਫੁੱਟ ਦੇ ਦੁਕਾਨਦਾਰਾਂ ਨੇ ਕਬਜ਼ੇ ਕੀਤੇ ਹੋਏ ਨੇ। ਅਸੀਂ ਤੁਹਾਨੂੰ ਦਿਖਾਣਾ ਚਾਹਾਂਗੇ, ਅਸੀਂ ਕੈਮਰਾਮੈਨ ਨੂੰ ਕਹਾਂਗੇ ਇੱਕ ਮਿੰਟ ਇੱਧਰ ਦੇਖੋ ਤੁਸੀਂ, ਜੇ ਕੋਈ ਹਾਦਸਾ ਹੋ ਜਾਂਦਾ ਤੇ ਫਾਇਰ ਬ੍ਰਿਗੇਡ ਦੀ ਗੱਡੀ ਕਿੱਥੋਂ ਲੱਗੂਗੀ? ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਕਿੰਨੇ ਨਜਾਇਜ਼ ਕਬਜ਼ੇ, ਸੇਲਾ ਹੀ ਸੇਲਾ। ਸਾਡੇ ਨਾਲ ਖੜੇ ਨੇ ਪ੍ਰਧਾਨ ਜੀ ਵਿਪਨ ਚੰਦਰ ਗੈਨ ਜੀ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ।
ਦੇਖੋ, ਸਾਡੀ ਤਾਂ ਪ੍ਰਸ਼ਾਸਨ ਦੇ ਨਾਲ ਗੱਲ ਹੋਈ ਸੀਗੀ ਕਿ ਜਿਹੜੀਆਂ ਦੁਕਾਨਾਂ ਦੇ ਹੈਗੇ ਆ ਵੀ ਸ਼ੈੱਡ ਦੇ ਥੱਲੇ ਥੱਲੇ ਹੀ ਆਪਣੇ ਕਾਰਵਾਈ ਕਰਨਗੇ।
ਹਾਂਜੀ। ਹਾਂਜੀ।
ਜਿਹੜੇ ਵੀ ਦੁਕਾਨਦਾਰਾਂ ਨੇ ਲਾਣੀ ਹੈ, ਜਿਹੜਾ ਉਹ ਕੰਮ ਕਰਦਾ ਆਪਣਾ, ਜੇ ਕੱਪੜੇ ਦਾ ਕੰਮ ਕਰਦਾ ਉਹਨੇ ਕੱਪੜੇ ਫੜੀ ਲਾਣੀ ਹੈ ਤਾਂ ਬੋਰਡ ਦੇ ਥੱਲੇ ਲਾਣੀ ਹੈ। ਇਹ ਪ੍ਰਸ਼ਾਸਨ ਨੇ ਇਜਾਜ਼ਤ ਦਿੱਤੀ ਸੀਗੀ। ਪ੍ਰਸ਼ਾਸਨ ਨੇ ਇਹ ਵੀ ਕਿਹਾ ਸੀਗਾ ਕਿ ਬਾਜ਼ਾਰ 'ਚ ਅਸੀਂ ਨਜਾਇਜ਼ ਜਿਹੜੇ ਕਬਜ਼ੇ ਹੈਗੇ ਲੋਕਾਂ ਦੇ ਦੁਕਾਨਦਾਰਾਂ ਦੇ ਕੀਤੇ ਪਏ, ਔਰ ਅੰਦਰ ਕੋਈ ਹੋਰ ਕੰਮ ਕਰਦਾ, ਬਾਹਰ ਕੁਝ ਹੋਰ ਕੰਮ ਕਰਦੇ ਪਏ ਨੇ, ਵੀ ਉਹਨਾਂ ਤੇ ਅਸੀਂ ਜੁਰਮਾਨਾ ਵੀ ਲਾਵਾਂਗੇ, ਉਹਦੀ ਹਟਾਵਾਂਗੇ ਵੀ। ਲੇਕਿਨ ਦੇਖੋ ਅੱਜ ਬਾਜ਼ਾਰ ਦੀ ਹਾਲਤ ਦੇਖੋ ਕਿ ਔਰਤਾਂ ਨੂੰ ਬਾਜ਼ਾਰ ਨਿਕਲਣਾ ਕਿੰਨਾ ਔਖਾ ਹੈ। ਮੈਂ ਕਹਿੰਦਾ ਆਪਣੇ ਪੱਤਰਕਾਰ ਸਾਹਿਬ ਨੂੰ ਮੈਂ ਕਹਿੰਦਾ ਕਿ ਤੁਸੀਂ ਨਿਗਾਹ ਮਾਰ ਕੇ ਆਓ, ਇੱਕ ਵਾਰ ਬਾਜ਼ਾਰ ਘੁੰਮ ਕੇ ਆਓ ਕਿ ਔਰਤਾਂ ਕਿਵੇਂ ਖਹਿ ਕੇ ਜਾ ਰਹੀਆਂ ਨੇ, ਕਿਵੇਂ ਬਾਜ਼ਾਰ 'ਚ ਨਿਕਲਣਾ ਔਖਾ ਹੋਇਆ ਪਿਆ ਧੀ ਭੈਣਾਂ ਦਾ। ਅਸੀਂ ਪ੍ਰਸ਼ਾਸਨ ਨੂੰ ਜਿਹੜੀ ਮੰਗ ਕੀਤੀ, ਸਾਡੀ ਉਹ ਮੰਗ ਤਾਂ ਪੂਰੀ ਹੋਈ ਨਹੀਂ ਗੀ। ਮੈਂ ਫੇਰ ਮੰਤਰੀ ਸਾਹਿਬ ਮੂਹਰੇ ਫੇਰ ਬੇਨਤੀ ਕਰਦਾ ਹਾਂ ਕਿ ਇਹ ਸਿਸਟਮ ਨੂੰ ਠੀਕ ਕਰੋ। ਬਹੁਤ ਜਿਸ ਟਾਈਮ ਕੋਈ ਅਣਪਛਾਤੀ ਘਟਨਾ ਖੰਨੇ 'ਚ ਹੋਊਗੀ, ਕੋਈ ਕੰਟਰੋਲ ਨਹੀਂ ਹੋਣਾ ਵੀਰ ਜੀ, ਕਿਉਂਕਿ ਜਿਹੜੇ ਬੰਦੇ ਸਮੁਦਾਇ ਦੇ ਲੋਕ ਬਾਹਰੋਂ ਆ ਰਹੇ ਨੇ, ਉਹ ਇੱਕ ਖੁੰਦਕਬਾਜ਼ੀ ਨਾਲ, ਇੱਕ ਦੁਸ਼ਮਣੀ ਦੇ ਨਾਲ ਇਹ ਕੰਮ ਕਰ ਰਹੇ ਨੇ, ਤਾਂ ਕਿ ਜੇ ਕੋਈ ਦੁਕਾਨਦਾਰ ਕਹਿੰਦਾ ਉਹ 20 ਬੰਦੇ ਖੜੇ ਹੋ ਜਾਂਦੇ ਨੇ ਉਹਦੀ ਦੁਕਾਨ ਤੇ, ਉਹ ਅੱਖਾਂ ਘੂਰਦੇ ਬੈਠ ਖੜ ਕੇ। ਮੈਂ ਪ੍ਰਸ਼ਾਸਨ ਮੂਹਰੇ ਬੇਨਤੀ ਕਰਦਾ ਕਿ ਬਾਜ਼ਾਰ ਦਾ ਹਾਲ ਦੇਖੋ, ਆਪ ਆ ਕੇ ਸਰਚ ਕਰੋ ਕਿ ਬਾਜ਼ਾਰ ਦਾ ਕੀ ਹਾਲ ਹੈ। ਸਾਡੇ ਦੁਕਾਨਦਾਰ ਭਰਾ ਤਾਂ ਜਿਹੜਾ ਅੰਦਰ ਕੰਮ ਕਰਦੇ ਆ, ਬਾਹਰ ਉਹਨਾਂ ਨੇ ਆਪਣੀ ਫੜੀ ਲਾਈ, ਉਹ ਅਸੀਂ ਇਜਾਜ਼ਤ ਦਿੱਤੀ ਉਹਨਾਂ ਨੂੰ ਕਿ ਤੁਸੀਂ ਆਪਣੇ ਸ਼ੈੱਡ ਥੱਲੇ ਆਪਣੀ ਭਾਈ ਫੜੀ ਲਾ ਕੇ 20 ਦਿਨ ਆਪਣਾ ਕੰਮ ਕਰ ਲਓ। 20 ਦਿਨ ਤੋਂ ਬਾਅਦ ਅਸੀਂ ਉਹ ਵੀ ਚੁਕਾਵਾਂਗੇ, ਅਸੀਂ ਦੁਕਾਨ ਦੇ ਥੱਲੇ ਫੜੀ ਵੀ ਲੱਗਣ ਦੇਵਾਂਗੇ। ਲੇਕਿਨ ਹੁਣ ਦੁਕਾਨਦਾਰ ਨੂੰ ਪਰਮਿਸ਼ਨ ਦਿੱਤੀ ਹੈ ਕਿ 1 ਤੋਂ ਲੈ ਕੇ 20 ਤੱਕ ਰੋਜ਼ਗਾਰ ਦਾ ਕੰਮ ਹੁੰਦਾ, ਭਾਈ ਆਪਣੀ ਦੁਕਾਨ ਦੇ ਥੱਲੇ ਬੈਠ ਕੇ ਕੰਮ ਕਰ ਲਓ। ਲੇਕਿਨ ਅਸੀਂ ਪ੍ਰਸ਼ਾਸਨ ਕੋਲ ਅਸੀਂ ਡਿਮਾਂਡ ਕਰਦੇ ਹਾਂ ਕਿ ਜਿਹੜੀ ਸਾਡੇ ਨਾਲ ਤੁਸੀਂ ਪ੍ਰੋਮਿਸ ਕੀਤਾ ਸੀਗਾ ਉਹ ਫੁੱਲਫਿਲ ਕੀਤਾ ਜਾਵੇ। ਜਿਹੜੇ ਨਜਾਇਜ਼ ਫੜੀਆਂ ਬਾਹਰੋਂ ਲਾ ਕੇ ਇੱਥੇ ਲਾ ਰਹੇ ਖੰਨੇ ਵਿੱਚ, ਉਹ ਬੰਦ ਕੀਤੀਆਂ ਜਾਣ। ਅੰਨੀ ਸਾਡੀ ਬੇਨਤੀ ਹੈ। ਔਰ ਇਸ ਤੋਂ ਇਲਾਵਾ ਮੈਂ ਹੋਰ ਕੀ ਕਹਿਣਾ ਹੈਗਾ, ਸਾਡੀ ਤਾਂ ਇਹੀ ਬੇਨਤੀ ਹੈ ਸਾਹਿਬ ਨੂੰ ਜੀ ਬਸ।
ਇਹ ਸੀ ਬਾਜ਼ਾਰ ਦੇ ਪ੍ਰਧਾਨ ਵਿਪਨ ਚੰਦਰ ਗੈਨ ਜੀ। ਆਪਾਂ ਹੋਰ ਅੱਗੇ ਵੀ ਤੁਹਾਨੂੰ ਦਿਖਾਣੇ ਆ।
ਬਾਜ਼ਾਰ ਤੋਂ ਘੁੰਮ ਕੇ ਦਿਖਾਓ ਜੀ।
ਤੁਹਾਨੂੰ ਫੋਨ ਕੀਤਾ ਗਿਆ ਸੀਗਾ?
ਹਾਂਜੀ, ਤੁਸੀਂ ਕੀਤਾ ਸੀ ਮੈਨੂੰ।
ਮੈਂ ਹੀ ਫੋਨ ਕੀਤਾ, ਤੁਸੀਂ ਕਿਹਾ ਵੀ 15-20 ਦਿਨ ਜਿੰਨੀ ਦੇਰ ਸੇਲ ਨਹੀਂ ਉਨੀ ਦੇਰ ਨਹੀਂ ਆਉਣਾ।
ਮੈਂ ਸੇਲ ਆ ਵੀ ਉਹਨੇ ਦੇਰ ਕੁਛ ਦਾਇਰੇ 'ਚ ਰਹਿਣਗੇ।
ਹਾਂਜੀ ਹਾਂ, ਨਹੀਂ,
ਉਹਨਾਂ ਨੇ ਜਦ ਦੇਖਿਆ ਦਾਇਰਾ ਹੀ ਨਹੀਂ ਨਾ ਹੈਗਾ ਇਹਨਾਂ ਦਾ ਕੋਈ।
ਲੇਕਿਨ ਤੁਹਾਨੂੰ ਜਦੋਂ ਇਹ ਕਿਹਾ ਗਿਆ ਵੀ ਇਸ ਟਾਈਮ ਸਾਰੀਆਂ ਫੋਟੋਆਂ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਬਾਅਦ ਮੈਂ
ਫਿਰ ਹੁਣ ਮੈਂ ਤਾਂ ਉੱਠ ਕੇ ਆਈ ਆ ਨਾ ਘਰੋਂ, ਮੈਂ ਤਾਂ ਬਿਮਾਰ ਸੀਗੀ ਨਾ, ਮੈਂ ਤਾਂ ਹੁਣ ਡਾਕਟਰ ਸਾਹਿਬ ਤੋਂ ਪਤਾ ਕਰ ਲਓ, ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਆਪਣੀ ਹਾਲਤ।
ਹਾਂਜੀ, ਲੇਕਿਨ ਜਦੋਂ ਸਾਰੇ ਮੀਡੀਆ ਜਦੋਂ ਆਇਆ ਉਹਦੇ ਬਾਅਦ ਤੁਸੀਂ ਆਏ ਹੋ, ਹੁਣ ਆਏ
ਫਿਰ ਹੁਣ ਆਉਣਾ ਹੀ ਸੀਗਾ ਜੀ, ਹੁਣ ਜਦੋਂ ਮੇਰੇ ਕੋਲ ਪਤਾ ਲੱਗੂ ਮੈਂ ਤਾਂ ਹੀ ਆਊਂਗੀ ਨਾ, ਜਦੋਂ ਬਿਮਾਰ ਹੈ ਬੰਦਾ ਪਿਆ।
ਨਹੀਂ। ਲੇਕਿਨ ਤੁਹਾਡੇ ਕੋਲ ਪਹਿਲਾਂ ਸਿਰੇ ਜਵਾਬ ਦਿੱਤਾ ਗਿਆ ਵੀ 15-20 ਦਿਨ ਜਿੰਨੀ ਦੇਰ ਸੇਲ ਹੈ ਉਨੀ ਦੇਰ ਨਹੀਂ ਆ ਸਕਦੇ।
ਨਹੀਂ ਤੁਸੀਂ, ਮੈਂ ਹੁਣ ਤੁਹਾਨੂੰ ਆ ਲਓ ਦੇਖੋ ਡਾਕਟਰ ਸਾਹਿਬ ਤੋਂ ਸਰਟੀਫਿਕੇਟ ਲਾ
ਨਹੀਂ, ਉਹ ਗੱਲ
ਨਹੀਂ, ਤੁਹਾਡੇ ਤੇ ਆਸ ਹੈ
ਲਓ।
ਨਹੀਂ, ਇਹ
ਜੀ ਪੂਰੀ, ਤੁਹਾਡਾ ਵਿਸ਼ਵਾਸ
ਨਹੀਂ ਨਹੀਂ, ਆ ਲਓ।
ਅਸੀਂ ਤੁਹਾਡੇ ਦਾ
ਵੀ ਹੈ।
ਸਾਲ ਪਹਿਲਾਂ ਕਿੰਨੇ ਪੈਸੇ ਲੈ ਕੇ ਰੇਹੜੀਆਂ ਫੜੀਆਂ ਲਵਾਈਆਂ ਜਾਂਦੀਆਂ ਸੀਗੀਆਂ, ਉਹ ਤੁਹਾਡੀਆਂ ਸਾਰੀਆਂ ਮੈਂ ਨਾ ਕਰਵਾਇਆ।
ਕਿ ਇਹ ਬਿਨਾਂ ਪੈਸੇ ਤੋਂ ਲੱਗ ਗਈਆਂ ਜੀ, ਹੁਣ ਵੀ ਲੱਗੀਆਂ ਹੋਈਆਂ ਸਾਰੇ ਬਿਨਾਂ ਪੈਸੇ ਡੇਲੀ
ਨਹੀਂ, ਹੁਣ ਮੈਨੂੰ ਅੱਜ ਪਤਾ ਲੱਗਾ, ਅੱਜ ਹੁਣ ਮੈਂ ਚੁਕਵਾ ਤੇ
15
ਡੇਲੀ
ਚਲਾਨ ਕੱਟ ਰਹੇ ਆ ਨਾ ਹੁਣ ਅਸੀਂ।
ਤੋਂ 20 ਫੁੱਟ ਕਬਜ਼ੇ ਹੋਏ ਹੋਏ ਨੇ ਬਾਹਰ।
ਸਾਰੇ ਕਬਜ਼ੇ ਟੋਟਲੀ ਹੁਣ ਵੀ
ਜੇ 19 ਕੀ ਕੋਈ ਗੱਲ
ਹੁਣ ਮੈਂ
ਅੱਜ ਹੋਏ ਪਏ ਨੇ ਸਾਰੇ।
ਹੁੰਦੀ ਹੈ।
ਚੱਲੀ ਤਾਂ ਹੈਗੀ ਜੀ ਚਲਾਨ ਕੱਟਣ ਤੋਂ ਦਬਾ ਨਾ,
ਮੈਡਮ, ਤੁਹਾਡੇ ਉੱਪਰ ਕਿਸੇ ਨੂੰ ਕੋਈ ਸ਼ੱਕ ਨਹੀਂ ਹੈ।
ਤੁਹਾਡੇ ਤਾਂ ਨਹੀਂ
ਤਾਂ ਹੀ ਕਹਿੰਦੇ ਵੀ ਹੁਣ
ਪ੍ਰੈਸ ਦਾ
ਸ਼ੱਕ ਹੈਗਾ।
ਮੈਂ।
ਕੰਮ ਹੈ ਇੱਕ ਸਵਾਲ ਪੁੱਛਣਾ ਜਿਹੜੇ ਨਜਾਇਜ਼ ਕਬਜ਼ੇ ਹੋਏ ਨੇ।
ਹਾਂਜੀ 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 ਹਾਂਜੀ।
ਸਾਡੇ ਕੋਲ ਸਾਰੀਆਂ ਰਿਕਾਰਡਿੰਗਾਂ ਪਈਆਂ ਨੇ, ਇਸ ਕਰਕੇ ਤੁਹਾਨੂੰ ਜਿਹੜਾ ਅਸੀਂ ਇਸ ਕੁਐਸਚਨ ਕਰ ਰਹੇ ਹਾਂ। ਤੁਸੀਂ ਕੰਮ ਜੇ ਵਧੀਆ ਕਰ ਰਹੇ ਹੋ ਤਾਂ ਹੀ ਤੁਹਾਨੂੰ ਅਸੀਂ ਦਬੰਗ ਦੀ ਜਿਹੜੀ ਹੈ ਉਪਾਧੀ ਵੀ ਦਿੱਤੀ ਹੋਈ ਹੈ।
ਨਹੀਂ, ਕੋਈ ਗੱਲ ਨਹੀਂ ਤੁਹਾਡਾ। ਹਾਂ, ਨਹੀਂ ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ। ਮੈਨੂੰ ਤਾਂ ਦੇਖੋ ਹੁਣ ਅੱਜ ਮੈਂ ਬਿਮਾਰ ਸੀ, ਫਿਰ ਵੀ ਮੈਂ ਉੱਠ ਕੇ ਆਈ ਹਾਂ, ਛੁੱਟੀ ਭਰਨ ਆਈ ਸੀ, ਫਿਰ ਵੀ ਅੱਜ ਡਿਊਟੀ ਤੇ ਆਏ।
ਦੇਖੋ, ਜੇ ਅਗਰ ਤੁਸੀਂ ਪਹਿਲਾਂ ਕਬਜ਼ੇ ਹਟਾਏ ਨੇ ਉਸ ਟਾਈਮ, ਉਸ ਦਿਨ ਨਹੀਂ ਅਸੀਂ ਕਹਿ ਦਿੱਤਾ।
ਚਲੋ ਆਇਓ, ਬਸ ਲੈ ਗਏ।
ਹਾਂਜੀ।
ਥੋੜੀ ਦੇਰ ਪਹਿਲੇ ਤੁਸੀਂ ਦੇਖੋਗੇ ਕਿ ਇੱਥੇ ਪੈਰ ਰੱਖਣ ਨੂੰ ਜਗ੍ਹਾ ਤੱਕ ਨਹੀਂ ਸੀ। ਹੁਣ ਤੁਸੀਂ ਦੇਖੋ ਬਾਜ਼ਾਰ ਕਿਵੇਂ ਖਾਲੀ ਨਜ਼ਰ ਆ ਰਿਹਾ। ਜਦੋਂ Punjab Live 18 News ਦੀ ਟੀਮ ਇੱਥੇ ਪਹੁੰਚੀ, ਉਹਨਾਂ ਨੇ ਮੈਡਮ ਪਰਮਜੀਤ ਨੂੰ ਫੋਨ ਕੀਤਾ ਤੇ ਉਹ ਉੱਥੋਂ ਆਏ ਨੇ ਤੇ ਉਹਨਾਂ ਨੇ ਹੁਣ ਚਲਾਨ ਕੱਟ ਰਹੇ ਨੇ। ਹੁਣ ਤੁਸੀਂ ਦੇਖੋਗੇ ਆ ਵੀ ਫਟਾਫਟ ਨਜਾਇਜ਼ ਕਬਜ਼ੇ ਜਿਹਨੇ 15 ਤੋਂ 20 ਫੁੱਟ ਦੇ ਕੀਤੇ ਹੋਏ ਸੀ। ਉੱਧਰ ਦੇਖੋ ਆਹ ਦੁਕਾਨ ਵਾਲੇ ਇੱਧਰ ਵੀ ਆ। ਹੁਣ ਬਾਜ਼ਾਰ 'ਚ ਮੈਂ ਕੈਮਰਾਮੈਨ ਨੂੰ ਕਹੂੰਗਾ ਉੱਧਰ ਨਜ਼ਰ ਮਾਰੋ, ਤੁਸੀਂ ਦੇਖੋਗੇ ਆ ਸਾਰਾ ਹੁਣ ਖਾਲੀ ਹੋ ਗਿਆ, ਜਿੱਥੇ ਮੋਟਰਸਾਈਕਲ ਲੰਘਣ ਨੂੰ ਵੀ ਜਗ੍ਹਾ ਨਹੀਂ ਸੀ। ਹੁਣ ਦੇਖੋ ਕਿ ਕਿਵੇਂ ਸਾਰਾ ਖਾਲੀ ਖਾਲੀ ਬਾਜ਼ਾਰ ਨਜ਼ਰ ਆ ਰਿਹਾ।
ਉਹ ਬੈਂਚ ਦੇਖ ਰਹੇ ਹੋ ਇਕੱਠੇ ਕਰ ਕੀਤੇ ਨੇ ਹੁਣ।
ਉਹ ਬੈਂਚ ਆਹ ਬੈਂਚ ਇਕੱਠੇ ਕੀਤੇ ਹੋਏ ਨੇ। ਆਹ ਦੇਖੋ 15 ਤੋਂ 20-20 ਫੁੱਟ ਤੱਕ ਕਬਜ਼ੇ ਸੀਗੇ।
ਇਹ ਦੇਖੋ।
ਸਾਡੇ ਨਾਲ ਖੜੇ ਨੇ ਸੁਭਾਸ਼ ਬਾਜ਼ਾਰ ਦੇ ਪ੍ਰਧਾਨ ਸੇਠੀ ਜੀ। ਸੇਠੀ ਜੀ ਨਾਲ ਗੱਲ ਕਰਾਂ। ਸੇਠੀ ਜੀ, ਤੁਸੀਂ ਦੇਖਿਆ ਕਿ ਕਿੰਨੇ ਨਜਾਇਜ਼ ਕਬਜ਼ੇ ਹੋਏ ਸੀ, 15 ਤੋਂ 20 ਫੁੱਟ ਤੱਕ ਹੋਏ ਸੀ। ਹੁਣ ਮੈਡਮ ਪਰਮਜੀਤ ਕੌਰ ਵੀ ਆਏ ਨੇ, ਹੁਣ ਲੜਾਈ ਵੀ ਹੋ ਰਹੀ ਹੈ। ਜਿਹੜੇ ਬਾਹਰੋਂ ਵੀ ਆ ਕੇ ਜਿਨ੍ਹਾਂ ਨੇ ਕਬਜ਼ੇ ਕੀਤੇ ਹੋਏ ਸੀ, ਉਹ ਵੀ ਤੁਸੀਂ ਆ ਕੇ ਹਟਵਾਏ ਨੇ, ਤੇ ਕੀ ਕਹਿਣਾ ਤੁਹਾਡਾ?
ਅਸੀਂ ਸਾਰਿਆਂ ਨੂੰ ਬੇਨਤੀ ਕੀਤੀ, 2 ਦਿਨ ਮਨਿਆਦੀ ਵੀ ਕਰਾਈ ਹੈ।
ਹਾਂਜੀ।
ਬਈ ਕੋਈ ਵੀ ਬਾਹਰ ਅੱਡਾ ਨਾ ਲਾਵੇ, ਸਿਰਫ ਆਪਣੀ ਹੱਦ 'ਚ ਰਵੇ ਬੋਰਡਾਂ ਥੱਲੇ।
ਹਾਂਜੀ।
ਪਰ ਇਹਨੇ 4-4 5-5 ਫੁੱਟ 10-10 ਫੁੱਟ ਵੱਧ ਗਏ।
ਹਾਂਜੀ।
ਪਰ ਗੱਲ ਇਹ ਹੈ ਵੀ ਜਿਹੜੇ ਬਾਹਰੋਂ ਲਵਾਏ ਨੇ ਕਈ ਦੁਕਾਨਦਾਰ, 2-3 ਨੇ 6-6 10-10, ਜਿਹੜੇ ਤੁਸੀਂ ਕਹਿੰਦੇ ਹੋ ਲੈਂਦੇ ਨੇ ਦੁਕਾਨਦਾਰ।
ਹੁਣ ਅਸੀਂ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਜੀ, ਆਹ ਇੰਨਾ ਨਜਾਇਜ਼ ਕਬਜ਼ਾ ਸੀ, ਇਹ ਵੀ ਭੱਜ ਗਏ ਨੇ। ਹਾਂਜੀ।
ਬਾਕੀ ਉਹ ਉਹ ਵੀ ਨਜਾਇਜ਼ ਹੈ।
ਪਿੱਛੇ ਲੜਾਈ ਵੀ ਹੋ ਰਹੀ ਹੈ।
ਹਾਂ, ਬਾਕੀ ਹੋਰ ਦੁਕਾਨਦਾਰ ਵੀ ਲੈਂਦੇ ਨੇ ਕਈ।
ਕਈ ਦੁਕਾਨਦਾਰ ਹੈ ਜਿਹਨੇ ਇੰਨੀਆਂ ਇੰਨੀਆਂ ਵੱਡੀਆਂ ਦੁਕਾਨਾਂ ਨੇ, ਫਿਰ ਵੀ 15 ਤੋਂ 20 ਫੁੱਟ ਕਬਜ਼ੇ ਕੀਤੇ ਕਰਵਾਏ ਹੋਏ ਨੇ, ਤੇ ਜਿਹੜੇ ਜਿਨ੍ਹਾਂ ਨੇ ਬਾਹਰ ਕਬਜ਼ੇ ਕੀਤੇ ਨੇ ਉਹ ਲੜਦੇ ਨੇ ਆ ਉਹਨਾਂ ਨੇ।
ਚਲੋ ਹੁਣ ਤਾਂ ਚਲਾਨ ਸਾਹਿਬ ਦੇ ਕਰਤੇ ਉਹਨੇ, ਜੇ ਕਰੀ ਜਾਂਦੇ ਨੇ ਚਲਾਨ ਤਾਂ ਅੱਜ ਤਾਂ।
ਹਾਂਜੀ।
ਬਾਕੀ ਕੱਲ ਤੋਂ ਆਪੇ ਲਾਈਨ ਤੇ ਆ ਜਾਣਗੇ ਸਾਰੇ ਬੰਦੇ।
ਠੀਕ ਹੈ ਜੀ।
ਹਾਂ।
ਆ ਜਾ।
ਕੀ ਫੈਸਲਾ ਹੋਇਆ ਤੁਹਾਡਾ?
ਹੁਣ ਇਹ ਹੋਇਆ ਵੀ ਇੱਕ ਇੱਕ ਟੇਬਲ ਬੋਰਡਾਂ ਦੇ ਬਾਹਰ ਲੱਗ ਸਕਦਾ, ਵੱਧ ਨਹੀਂ। ਜਿਹੜਾ ਲਾਊਗਾ ਉਹਦਾ ਚਲਾਨ। ਦੂਜੀ ਫਰਮ ਦਾ ਜਿਵੇਂ ਕੱਪੜੇ ਬਾਹਰੋਂ ਆ ਕੇ ਕੋਈ ਕਿਸੇ ਦਾ ਟੇਬਲ ਨਹੀਂ ਲਵਾ ਸਕਦਾ, ਕੱਪੜੇ ਵਾਲਾ ਮਨਿਆਰੀ ਨਹੀਂ ਲਵਾ ਸਕਦਾ, ਮਨਿਆਰੀ ਵਾਲਾ ਕੱਪੜੇ ਦਾ ਨਹੀਂ ਲਵਾ ਸਕਦਾ।
ਪ੍ਰਧਾਨ ਜੀ, ਇੱਕ ਹੋਰ ਹੈ, ਜਿਵੇਂ ਦੇਖਿਆ ਕਿ ਕਈ ਦੁਕਾਨਾਂ ਵਾਲਿਆਂ ਨੇ ਜਿਹੜੀ ਦੁਕਾਨਾਂ ਬੰਦ ਵੀ ਪਈਆਂ ਨੇ, ਉਹਨਾਂ ਦੇ ਬਾਹਰ ਵੀ ਟੇਬਲ ਲੱਗੇ ਹੋਏ ਨੇ। ਕਈ ਦੁਕਾਨਾਂ ਜਿਨ੍ਹਾਂ ਦਾ ਕੰਮ ਕੋਈ ਹੋਰ ਹੈ, ਉਹ ਦੁਕਾਨਾਂ ਕੱਪੜੇ ਦੀਆਂ ਬਾਹਰ ਲੱਗੀਆਂ, ਰੈਡੀਮੇਡ ਦੀਆਂ ਲੱਗੀਆਂ, ਉਹਦੇ
ਉਹ ਨਹੀਂ ਲੱਗਣੇ ਚਾਹੀਦੀਆਂ, ਉਹਨਾਂ ਚਲਾਨ ਹੋਣਾ। ਚਲਾਨ ਵੀ ਮੈਡਮ ਸਾਹਿਬ ਕਹਿੰਦੇ 5000 ਚਲਾਨ।
ਕਿੰਨਾ ਚਿਰ ਵਾਸਤੇ ਮੰਗਿਆ?
ਅਸੀਂ 20 ਤਰੀਕ ਤੱਕ ਸਿਰਫ ਜਿਹੜਾ ਇੱਕ ਇੱਕ ਟੇਬਲ ਦੀ ਜ਼ਰੂਰਤ ਹੈ।
ਹੁਣ ਦੁਕਾਨਦਾਰ ਹੀ ਕਹਿ ਰਹੇ ਨੇ ਵੀ ਸਾਨੂੰ ਇੱਕ ਟੇਬਲ ਲਾਉਣ ਦੀ ਪਰਮਿਸ਼ਨ ਦੇ ਦਿਓ, ਪਰ ਅੱਜ ਤੁਸੀਂ ਦੇਖ ਰਹੇ ਹੋ ਹਾਲ ਕਿੰਨਾ ਮਾੜਾ ਸੀਗਾ। ਜਦੋਂ ਕਿ ਅਸੀਂ ਪਹਿਲਾਂ ਤੋਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਦਾਇਰੇ 'ਚ ਰਹਿਣਾ ਤੁਸੀਂ, ਤੇ ਇਹ ਅਮਰਦਾਸ ਮਾਰਕੀਟ 'ਚੋਂ ਦੋ ਤਿੰਨ ਮੁੰਡੇ ਉੱਠ ਕੇ ਜਾਂਦੇ ਨੇ। ਸਾਡਾ ਪਾਰਕਿੰਗ ਦਾ ਠੇਕਾ ਕੱਲਾ ਸਿਰਫ, ਅਸੀਂ ਉੱਥੇ ਰੇੜੀਆਂ ਫੜੀਆਂ ਨੂੰ ਨਹੀਂ ਦਿੱਤਾ ਹੋਇਆ। ਉਹ ਮੈਨੂੰ ਇਹਨਾਂ ਧਮਕਾ ਕੇ ਅਸੀਂ ਕੋਰਟ ਜਾਵਾਂਗੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਅਸੀਂ ਉੱਥੇ ਰੇੜੀਆਂ ਲਾਵਾਂਗੇ ਜੇ ਤੁਸੀਂ ਬਾਜ਼ਾਰ।
ਜਿਵੇਂ ਇੱਕ ਇੱਕ ਟੇਬਲ ਤੋਂ ਸ਼ੁਰੂ ਹੁੰਦੇ ਨੇ, ਬਾਅਦ ਵਿੱਚ ਕਰਦੇ ਕਰਦੇ ਤਿੰਨ ਤਿੰਨ ਚਾਰ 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 ਆ ਜਾਂਦੇ ਨੇ।
5-5 ਹਜ਼ਾਰ ਦੇ ਚਲਾਨ ਕੱਟੂਗੀ ਕੱਲ ਤੋਂ।
ਹਾਂਜੀ।
ਤੁਸੀਂ ਰੂਟੀਨ ਚ ਆਉਂਗੇ ਉਰੇ?
ਹੁਣ ਮੈਂ ਰੂਟੀਨ ਚ ਆਉਂਗੀ, ਮੈਂ ਤਾਂ ਬਿਮਾਰ ਹਾਂ, ਛੁੱਟੀਆਂ ਪਾ ਮੈਂ ਆਊਂ ਰੂਟੀਨ ਚ ਡੇਲੀ।
ਅੱਗੇ ਲੱਗੇ ਹੁੰਦੇ ਕੀ ਤੁਸੀਂ ਆਪਣਾ ਕਰੋ, ਕੱਟੋ ਫਟਾਫਟ।
ਇਕੱਠਾ ਕਰ ਲਿਆ ਨਾ।
ਮੈਂ ਤਾਂ ਹੱਥ ਮੈਂ ਕੀ ਕਰਾਂ, ਇਹਨਾਂ ਨੂੰ ਲੰਘਣ ਨੂੰ ਰਸਤਾ ਨਹੀਂ,
ਹਾਂ, ਚਲਾਨ ਕਰ ਰਹੇ ਨੇ ਸਿੱਧਾ। ਇਹ ਦੇਖੋ, ਚਲਾਨ ਕੱਟੇ ਜਾ ਰਹੇ ਨੇ ਹੁਣ, ਨਜਾਇਜ਼ ਕਬਜ਼ਾ ਧਾਰੇ ਦੇ ਨੇ, ਚਲਾਨ ਕੱਟੇ ਜਾ ਰਹੇ ਨੇ, ਤੁਸੀਂ ਆ ਦੇਖ ਰਹੇ ਹੋ। ਹਾਂਜੀ।
ਗਾਂਧੀ ਬਰਤਨ ਸਟੋਰ।
ਹਾਂਜੀ ਹਾਂਜੀ।
ਰੋਟੀ ਦੁਕਾਨਦਾਰ ਨੇ ਵਿੱਚੋਂ ਗੋਲਡੀ ਸ਼ਰਮਾ ਅਮਨ, ਉਹ ਅੱਜ ਜਾ ਕੇ ਮੇਰਾ ਇੰਨਾ ਦੇਖੋ ਮੈਂ ਬਿਮਾਰ ਉੱਠ ਕੇ ਆਈ, ਇੰਨਾ ਪਰੇਸ਼ਾਨ ਕਰ ਲਿਆ।
ਚਲਾਨ ਹੈ।
500।
ਹਾਂ।
500।
ਅੱਛਾ।
ਆ ਚੱਕ ਲਓ।
ਗਾਂ ਇੱਕ ਲਗਾ ਸਕਦੇ।
ਕੱਲ੍ਹ ਨੂੰ 5000 ਦਾ ਕਰਿਓ ਜੀ।
ਥੋੜੀ ਆ ਵੀ ਅੱਜ ਮੈਂ ਕੱਲ ਨੂੰ 5000 ਦਾ ਚਲਾ।
2500 ਕਿੰਨਾ? 2500, 3000 ਰੁਪਏ
ਰੋਜ਼ ਦਾ
ਸਭ ਦਿੰਦੇ ਆ।
ਕਿੰਨਾ?
ਕਿੰਨਾ ਕਿੰਨੇ ਦਿੰਦੇ ਨੇ?
ਇੱਕ ਦਿਨ ਦਾ?
ਹਾਂ।
ਇੱਕ ਦਿਨ ਦਾ 200 ਰੁਪਏ।
ਬਸ?
ਮਹੀਨੇ ਦੇ ਕਿੰਨੇ?
ਮਹੀਨੇ ਦਾ ਨਹੀਂ, ਡੇਲੀ ਦਾ।
ਨਹੀਂ, ਸਿਰਫ 2000 ਰੁਪਏ ਲੈਂਦੇ ਤੇਰੇ ਕੋਲ?
200 ਰੁਪਏ।
200 ਰੁਪਏ?
200 ਰੁਪਏ।
ਕਿੰਨੀਆਂ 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 ਲਾਉਂਦਾ ਤੂੰ?
ਇੱਕ ਰੇੜੀ ਲੱਗਦੀ ਹੈ।
ਕਿਹਨੂੰ ਦਿੰਦਾ ਫਿਰ ਇਹ ਪੈਸੇ?
ਹੈ ਜੀ?
ਕਿਹਨੂੰ ਦਿੰਦਾ?
ਮੈਂ?
ਹਾਂ।
ਕਮੇਟੀ ਵਾਲੇ ਦਿੰਦੇ ਨੇ ਕਿ ਕੌਣ ਲੈਂਦਾ?
ਕਮੇਟੀ ਵਾਲੇ ਨਹੀਂ ਲੈਂਦੇ।
ਹੋਰ ਕੌਣ ਲੈਂਦਾ?
ਜਿਹੜੇ ਲਗਵਾਉਂਦੇ ਆ।
ਕੌਣ ਲਵਾਉਂਦਾ?
ਉਹ ਮੈਂ ਜੀ ਨਾਮ ਨਹੀਂ ਜਾਣਦਾ ਮੈਂ ਕਿਸੇ ਦੇ।
ਕੌਣ ਲਵਾਉਂਦਾ?
ਕਹਿੰਦੇ ਵੀ ਰੇੜੀ ਲਗਾ ਲੈ।
ਠੇਕੇਦਾਰ
ਹੁਣ 20 ਦਿਨ ਹੋ ਗਏ, ਰੇੜੀ ਹਟਾਈ ਹੋਈ ਹੈ ਸਾਡੀ, ਅਸੀਂ ਪਰੇਸ਼ਾਨ ਫਿਰ ਰਹੇ ਹਾਂ।
ਕਾਹਦੀ ਰੇਹੜੀ ਲਾਉਣਾ ਤੂੰ?
ਅਸੀਂ ਲੱਕੜ ਦਾ ਸਮਾਨ ਵੇਚਦੇ ਹਾਂ, ਯੂਪੀ ਬਣਦਾ ਜਿਹੜਾ ਯੂਪੀ।
ਕਿੰਨੇ ਪੈਸੇ ਦਿੰਦਾ ਸੀ ਤੂੰ ਜਿਹੜੀ ਡੇਲੀ?
ਦਿੰਦੇ ਕੁਛ ਨਹੀਂ ਜੀ, ਬਸ ਐਂ ਬਸ 100 150 ਰੁਪਏ ਲੈ ਲੈਂਦੇ ਨੇ, ਪਰਚੀ ਕੱਟਦੇ ਨੇ ਬਸ ਉਹੀ।
ਕਿਹਨੂੰ ਦਿੰਦੇ? ਕਿਹਨੂੰ ਦਿੰਦੇ ਸੀ?
ਪਾਰਕਿੰਗ ਵਾਲਿਆਂ ਨੂੰ ਜੀ।
ਅੱਛਾ।
ਨਹੀਂ, ਹੁਣ ਕੀ ਤੁਸੀਂ ਕੀ ਚਾਹੁੰਦੇ ਹੋ ਤੁਸੀਂ ਕੀ?
ਬਸ ਇਹੀ ਚਾਹੁੰਦੇ ਅਸੀਂ, ਰਿਕੁਐਸਟ ਹੈ ਸਾਡੀ ਇਹਨਾਂ ਅੱਗੇ, ਸਾਡੇ ਰੇਹੜੀਆਂ ਫੜੀਆਂ ਜਿਹੜੀ ਹੈਗੀ ਲੱਗੀਆਂ ਨੇ ਔਰ ਸਾਡਾ ਵੀ ਗੁਜ਼ਾਰਾ ਚੱਲਿਆ ਘਰ ਦਾ। ਜਿਵੇਂ ਮਾਰਕੀਟ ਸੇਲਾਂ ਲੱਗ ਰਹੀਆਂ, ਸਾਡੀ ਵੀ ਚੱਲ ਲੱਗ ਜਾਣ। ਅਸੀਂ ਤਾਂ ਇਹੀ ਗਏ ਆ, ਉਹ ਤੋਂ ਕੁਛ ਨਹੀਂ ਗਏ ਇਹਨਾਂ ਨੂੰ।
ਦੇਖੋ ਜੀ, ਅਸੀਂ ਤਾਂ ਅੱਜ ਮਾਨਯੋਗ ਈਓ ਸਾਹਿਬ ਕੋਲ, ਜਿਹੜੇ ਸਾਡੇ ਟਾਊਨ ਵੈਂਡਿੰਗ ਕਮੇਟੀ ਦੇ ਚੇਅਰਮੈਨ ਵੀ ਨੇ, ਉਹਨਾਂ ਕੋਲ ਇੱਕ ਮੰਗ ਲੈ ਕੇ ਗਏ ਸੀ ਵੀ 15-20 ਦਿਨ ਹੋ ਗਏ, ਸਾਡੀਆਂ ਜਿਹੜੇ ਗੁਰੂ ਮਾਰਕੀਟ 'ਚ 10 ਤੋਂ 12 ਰੇਹੜੀਆਂ ਲੱਗਦੀਆਂ, ਉਠਵਾਈਆਂ ਹੋਈਆਂ ਪ੍ਰਸ਼ਾਸਨ ਵੱਲੋਂ। ਤੇ ਅਸੀਂ ਇਹ ਬੇਨਤੀ ਕਰਨ ਗਏ ਸੀ ਵੀ ਸਾਡੀਆਂ ਉਹ ਰੇਹੜੀਆਂ ਲਵਾ ਦਿੱਤੀਆਂ ਜਾਣ, ਤਾਂ ਕਿ ਜਿਹੜੇ ਸਾਡੇ ਭਰਾ ਨੇ, ਜਿਨ੍ਹਾਂ ਨੇ ਤੁਹਾਨੂੰ ਆਪਣੇ ਇੰਟਰਵਿਊ ਦੇ ਵਿੱਚ ਵੀ ਦੱਸਿਆ ਵਾ ਵੀ ਅਸੀਂ ਬਹੁਤ ਪਰੇਸ਼ਾਨ ਤੇ ਤੰਗ ਤੇ ਪਰੇਸ਼ਾਨ ਹੋਏ ਹੋਏ ਆ, ਵੀ ਘਰ ਦਾ ਗੁਜ਼ਾਰਾ ਕਰਨਾ ਵੀ ਬੜਾ ਔਖਾ ਹੋਇਆ ਪਿਆ ਵਾ। ਇਸ ਕਰਕੇ ਅਸੀਂ ਜਿਹੜੇ ਸਾਡੇ ਟਾਊਨ ਵੈਂਡਿੰਗ ਕਮੇਟੀ ਦੇ ਚੇਅਰਮੈਨ ਈਓ ਸਾਹਿਬ ਨੇ, ਉਹਨਾਂ ਨੂੰ ਜਿਹੜੀ ਬੇਨਤੀ ਕਰਕੇ ਆਏ ਆ, ਉਹਨਾਂ ਨੇ ਸਾਨੂੰ ਬੜਾ ਹੀ ਭਰੋਸਾ ਦਵਾਇਆ ਸੀ ਵੀ ਬੜੀ ਛੇਤੀ ਤੁਹਾਡਾ ਅੱਜ ਕੱਲ੍ਹ ਦੇ ਵਿੱਚ ਵਿੱਚ ਅਸੀਂ ਤੁਹਾਡੀਆਂ ਉੱਥੇ ਰੇਹੜੀਆਂ ਲਵਾ ਦਾਂਗੇ ਜਾਂ ਉਹਦਾ ਕੋਈ ਨਾ ਕੋਈ ਹੱਲ ਕੱਢਾਂਗੇ। ਪਰ ਸਾਨੂੰ ਨਹੀਂ ਲੱਗਦਾ, ਕਿਉਂਕਿ ਸਾਨੂੰ ਤਾਂ ਐਂ ਲੱਗਦਾ ਵੀ ਪ੍ਰਸ਼ਾਸਨ ਵੀ ਹੁਣ ਸਾਨੂੰ ਲਾਰੇ ਤੇ ਲਾਰੇ ਲਾ ਰਿਹਾ ਵਾ ਜੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇੱਥੇ ਰੇਹੜੀ ਫੜੀ ਵਾਲੇ ਵਿਚਾਰੇ ਕੰਮ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਨੇ, ਪਰ ਹੁਣ ਇਸ ਟਾਈਮ ਰੇਹੜੀ ਫੜੀਆਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਹੈਗਾ ਜੀ। ਉਲਟਾ ਰਾਜਨੀਤੀ ਹੋ ਰਹੀ ਆ ਸਾਡੇ ਤੇ ਤਾਂ ਜੀ।
ਗੋਲਡੀ ਜੀ, ਜਿਵੇਂ ਦੇਖਿਆ ਕਿ ਅੱਜ ਮੈਡਮ ਨੇ ਜਿਹੜਾ ਹੈ ਬਾਜ਼ਾਰ ਦੇ ਵਿੱਚ ਇੱਕ ਇੱਕ ਮੇਜ਼ ਲਗਾਉਣ ਦੀ ਜਿਹੜੀ ਇਜਾਜ਼ਤ ਦਿੱਤੀ ਹੈ, ਤੁਸੀਂ ਵੀ ਕਦੇ ਮੰਗੀ ਸੀ ਵੀ ਸਾਨੂੰ ਇੱਕ ਅੱਧੀ ਮੇਜ਼ ਲਗਾ?
ਦੇਖੋ ਜੀ, ਜਦੋਂ ਪਿਛਲੀ ਵਾਰ 15-20 ਦਿਨ ਪਹਿਲਾਂ ਇਹ ਰੇਹੜੀਆਂ ਚੁਕਾਈਆਂ ਗਈਆਂ ਸੀ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਡੇ ਜਿਹੜੇ ਇੱਕ ਡੇਢ ਬੈਂਚ ਲੱਗਦਾ ਉਹ ਲਵਾ ਕੇ ਦਿੱਤਾ ਜਾਵੇ, ਤਾਂ ਕਿ ਜਿਹੜਾ ਸਾਡਾ ਕੰਮਕਾਰ ਹੈ ਇਹਦੇ ਤੇ ਹੀ ਸੀਮਿਤ ਹੈ, ਵੀ ਅਸੀਂ ਇੱਥੇ ਹੀ ਆਪਣੇ ਪਰਿਵਾਰ ਚਲਾਉਣੇ ਹੁੰਦੇ ਨੇ ਜੀ। ਪਰ ਸਾਨੂੰ ਨਹੀਂ ਪਤਾ ਵੀ ਪ੍ਰਸ਼ਾਸਨ ਸਾਨੂੰ ਕਿਉਂ ਨਹੀਂ ਇਜਾਜ਼ਤ ਦੇ ਰਿਹਾ ਤੇ ਦੁਕਾਨਦਾਰਾਂ ਨੂੰ ਅੱਜ ਕਿਵੇਂ ਇਜਾਜ਼ਤ ਦੇ ਗਿਆ ਜੀ। ਅਸੀਂ ਫਿਰ ਬੇਨਤੀ ਕਰਦੇ ਹਾਂ ਵੀ ਜਿਵੇਂ ਦੁਕਾਨਦਾਰਾਂ ਨੂੰ ਇਜਾਜ਼ਤ ਦਿੱਤੀ ਹੈ ਇੱਕ ਇੱਕ ਡੇਢ ਡੇਢ ਬੈਂਚ ਬਾਹਰ ਲਾਉਣ ਦੀ, ਉੱਦਾਂ ਹੀ ਸਾਡੇ ਜਿਹੜੇ ਰੇਹੜੀ ਫੜੀ ਯੂਨੀਅਨ ਵਾਲੇ ਨੇ, ਆਪਣੇ ਗੁਰੂਆਂ ਦਾ ਮਾਰਕੀਟ ਦੇ ਵਿੱਚ ਕੰਮ ਕਰਦੇ ਆ, ਵੀ ਉਹਨਾਂ ਨੂੰ ਵੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਉਹ ਵੀ ਆਪਣਾ ਪਰਿਵਾਰ ਦਾ ਗੁਜ਼ਾਰਾ ਅੱਛੇ ਢੰਗ ਨਾਲ ਕਰ ਸਕਣ ਜੀ।
ਜਿਵੇਂ ਗੋਲਡੀ ਜੀ, ਕਈ ਬੰਦੇ ਨੇ ਤੁਹਾਡੇ ਉਰੇ ਬੋਲੇ ਨੇ ਵੀ ਅਸੀਂ 150 ਤੋਂ ਲੈ ਕੇ 200 ਰੁਪਇਆ ਪਰ ਡੇ ਜਿਹੜਾ ਹੈ ਦਿੰਦੇ ਆ, ਚਾਹੇ ਠੇਕੇਦਾਰ ਨੂੰ ਦਿੰਦੇ ਆ ਜਾਂ ਜੋ ਵੀ ਉਰੇ ਉਹ ਹੈ।
ਦੇਖੋ ਜੀ,
ਇੱਥੋਂ ਇਸ ਤੋਂ ਇਲਾਵਾ ਜਿਵੇਂ ਬਾਹਰ ਫੜੀਆਂ ਲੱਗੀਆਂ, ਦੁਕਾਨਦਾਰ ਵੀ ਜਿਹੜੇ ਨੇ ਉਹ ਵੀ ਵਸੂਲ ਕਰਦੇ ਨੇ।
ਦੇਖੋ ਜੀ, ਇਹ ਤਾਂ ਹੁਣ ਦੁਕਾਨਦਾਰਾਂ ਨੂੰ ਪਤਾ ਹੋਊਗਾ। ਦੇਖੋ, ਇਹਦੇ ਬਾਰੇ ਮੈਂ ਕੋਈ ਕਮਿਟਮੈਂਟ ਕਰਾਂ ਇਹਦੇ ਮੇਰੇ ਲਈ ਠੀਕ ਨਹੀਂ, ਕਿਉਂਕਿ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਹੈਗਾ ਜੀ ਹਜੇ।
ਜਿਹੜੀ ਗੁਰੂ ਅਮਰਦਾਸ ਮਾਰਕੀਟ 'ਚ ਜਿਵੇਂ ਤੁਹਾਡੀ ਵੀ ਲੱਗੀ ਹੋਈ ਹੈ,
ਜਿਹੜੀ ਗੁਰੂ ਮਾਰਕੀਟ ਦੀ ਗੱਲ ਹੈ ਜੀ, ਉਹ ਪਹਿਲਾਂ ਸਰਕਾਰੀ ਫੀਸ ਜਿਹੜੀ ਸਾਡੀ ਕਮੇਟੀ ਦੀ ਜਾਂਦੀ ਸੀ ਉਹ ਜਾਂਦੀ ਸੀਗੀ ਜੀ। ਹੁਣ ਜਿਹੜੇ ਇੱਕ ਦੋ ਬੰਦਿਆਂ ਨੇ ਤੁਹਾਨੂੰ ਕਿਹਾ ਵੀ ਆ ਕੋਈ 150 200 ਲੈਂਦਾ, ਉਹ ਮੈਂ ਹੁਣ ਛੇਤੀ ਪਤਾ ਕਰਾਊਂਗਾ ਵੀ ਉਹ ਕਿਹੜੇ ਬੰਦੇ ਨੇ ਜਿਹੜੇ ਲੈ ਕੇ ਜਾਂਦੇ ਸੀਗੇ ਜੀ।
ਨਹੀਂ, ਜਿਵੇਂ ਉਹਨਾਂ ਨੇ ਦੱਸਿਆ ਕਿ ਜਿਹੜੇ ਉਰੇ ਠੇਕੇਦਾਰ ਨੇ ਜਾਂ ਕੋਈ ਹੋਰ ਨਗਰ ਕੌਂਸਲ ਦੇ ਬੰਦਿਆਂ ਨੇ ਬੋਲਿਆ ਉਰੇ ਸਾਹਮਣੇ।
ਨਗਰ ਕੌਂਸਲ ਦਾ ਕੋਈ ਵੀ ਅਧਿਕਾਰੀ ਜੀ ਅੱਜ ਤੱਕ ਸਾਡੇ ਤੋਂ 1 ਰੁਪਿਆ ਨਹੀਂ ਲੈ ਕੇ ਗਿਆ ਜੀ। ਜਿਹੜੀ ਉਹਨਾਂ ਦੀ ਪੁਰਾਣੀ ਫੀਸ ਚੱਲਦੀ ਸੀ ਕੋਈ 25-30 ਰੁਪਏ ਮਹੀਨੇ ਵਾਲੀ, ਉਹ ਪਹਿਲਾਂ ਲੈਂਦੇ ਸੀ, 5 ਸਾਲ ਹੋ ਗਏ, ਉਹ ਵੀ ਬੰਦ ਹੋਈ ਪਈ ਹੈ ਜੀ। ਅਸੀਂ ਤਾਂ ਹੁਣ ਬਾਰ-ਬਾਰ ਇੱਕੋ ਹੀ ਬੇਨਤੀ ਕਰਦੇ ਹਾਂ ਵੀ ਪ੍ਰਸ਼ਾਸਨ ਨੇ ਜਿੱਥੇ ਦੁਕਾਨਦਾਰਾਂ ਨੂੰ ਇਜਾਜ਼ਤ ਦਿੱਤੀ ਆ, ਉੱਥੇ ਆ ਰੇਹੜੀ ਫੜੀ ਗਰੀਬ ਵਾਲੇ ਨੇ ਜਿਹੜੇ, ਇਹਨਾਂ ਨੂੰ ਵੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਜਿਹੜਾ ਟਾਊਨ ਵੈਂਡਿੰਗ ਕਮੇਟੀ ਹੈ ਇਹ ਸੈਂਟਰ ਦੀ ਕਮੇਟੀ ਹੈ ਜੀ। ਸੈਂਟਰ ਵੱਲੋਂ ਇੱਕ ਪਾਸ ਹੋਇਆ ਹੋਇਆ ਐਕਟ, ਇਸ ਟਾਈਮ ਪ੍ਰਸ਼ਾਸਨ ਜਿਹੜੀਆਂ 10-12 ਰੇਹੜੀਆਂ ਚੁਕਾ ਕੇ ਇਸ ਟਾਈਮ ਉਲੰਘਣਾ ਕਰ ਰਿਹਾ ਵਾ, ਫਿਰ ਅਸੀਂ ਇਹਦਾ ਸਖਤ ਵਿਰੋਧ ਵੀ ਕਰਾਂਗੇ ਜੀ ਆਉਣ ਵਾਲੇ ਸਮੇਂ 'ਚ।
ਗੋਲਡੀ ਜੀ, 2-3 ਦਿਨਾਂ ਤੋਂ ਕਾਫੀ ਇੱਕ ਉਹ ਮੈਸੇਜ ਵਾਇਰਲ ਹੋ ਰਿਹਾ ਬਈ ਇੱਕ ਕੋਈ ਬੰਦਾ ਲਿਖ ਕੇ ਪਾ ਰਿਹਾ ਕਿ ਬਲੈਕਮੇਲ ਕੀਤਾ ਜਾ ਰਿਹਾ, ਉਹਦਾ ਕੀ ਮੈਸੇਜ ਦਾ ਕੀ ਮਤਲਬ ਹੈ?
ਦੇਖੋ ਜੀ, ਜਿਹੜਾ ਵੀ ਬੰਦਾ ਕਿਸੇ ਨੂੰ ਗੁੰਮਰਾਹ ਕਰਦਾ ਵਾ ਜਾਂ ਜਿਹੜੀ ਸਾਡੀ ਆਪਸੀ ਖੰਨੇ ਸ਼ਹਿਰ ਦੇ ਵਿੱਚ ਹਲਕੇ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਹੈਗੀ ਉਹਨੂੰ ਖਰਾਬ ਕਰਦਾ ਵਾ, ਉਹਦੇ ਖਿਲਾਫ ਵੀ ਸਖਤ ਤੋਂ ਸਖਤ ਐਕਸ਼ਨ ਹੋਣਾ ਚਾਹੀਦਾ। ਔਰ ਬੰਦੇ ਦਾ ਜਿਸ ਦਿਨ ਵੀ ਮੇਰੇ ਸਾਹਮਣੇ ਅੱਖਾਂ ਦੇ ਅੱਗੇ ਆ ਗਿਆ ਵੀ ਇਹ ਬੰਦਾ ਇਹ ਆਈਡੀ ਚਲਾ ਰਿਹਾ ਵਾ ਔਰ ਇਹ ਇਹਦਾ ਬੰਦੇ ਦਾ ਨਾਂ ਹੈ, ਉਹਦੇ ਖਿਲਾਫ ਮੈਂ ਖੁਦ ਕੋਰਟ ਦੇ ਵਿੱਚ ਜਾਂ ਪੁਲਿਸ ਪ੍ਰਸ਼ਾਸਨ ਦੇ ਵਿੱਚ ਕਾਰਵਾਈ ਕਰਾਊਂਗਾ। ਹਜੇ ਤੱਕ ਮੇਰੇ ਕੋਲ ਸ਼ੋਅ ਨਹੀਂ ਹੈਗਾ ਵੀ ਉਹ ਬੰਦੇ ਦਾ ਪ੍ਰੋਪਰ ਨਾਂ ਕੀ ਹੈ ਜੀ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਵੀ ਬਲੈਕਮੇਲ ਕਰ ਰਿਹਾ?
ਨਹੀਂ, ਦੇਖੋ ਜੀ, ਪੋਸਟ ਤਾਂ ਮੈਂ ਵੀ ਇੱਕ ਦੋ ਵਾਰ ਪੜ੍ਹੀ ਆ ਵੀ ਉਹ ਕਦੀ ਕਿਸੇ ਨੂੰ ਪਾ ਰਿਹਾ ਜੀ, ਕਦੀ ਕਿਸੇ ਨੂੰ ਪਾ ਰਿਹਾ। ਨਾ ਉਹ ਕਿਸੇ ਦਾ ਨਾਂ ਲਿਖ ਰਿਹਾ ਜੀ ਵੀ ਉਹ ਕਿਹਨੂੰ ਬਲੈਕਮੇਲ ਕਰ ਰਿਹਾ ਜੀ, ਨਾ ਉਹ ਆਪਣਾ ਨਾਂ ਦੱਸ ਰਿਹਾ ਜੀ। ਔਰ ਜਿਹੜਾ ਵੀ ਬੰਦਾ ਇਹ ਸ਼ਰਾਰਤੀ ਹੈਗਾ, ਇਹਨੂੰ ਸਖਤ ਚੇਤਾਵਨੀ ਹੈ ਵੀ ਤੂੰ ਬੰਦਾ ਬਣ ਜਾ, ਜਿੱਦਣ ਸਾਡੇ ਦਿਮਾਗ ਖਰਾਬ ਹੋ ਗਿਆ ਅਸੀਂ ਤੈਨੂੰ ਘਰੋਂ ਕੱਢ ਲੈਣਾ ਵਾ।
ਆਹ ਦੇਖੋ, ਇੱਕ ਆਹ ਤੁਹਾਨੂੰ ਮੈਂ ਇੱਕ ਹੋਰ ਚੀਜ਼, ਜਿਹੜੀ ਸੈਂਟਰ ਗਵਰਨਮੈਂਟ ਦੀ ਬਣੀ ਹੈ ਕਮੇਟੀ, ਇਹਨਾਂ ਨੂੰ ਲਾਇਸੈਂਸ ਇਸ਼ੂ ਹੋ ਗਏ, ਮਿਊਨਿਸਪਲ ਕਮੇਟੀ ਦਫ਼ਤਰ ਦੇ ਵਿੱਚ ਪਏ ਨੇ। ਅਸੀਂ ਇਸੇ ਵਾਸਤੇ ਅੱਜ ਗਏ ਸੀਗੇ ਵੀ ਜਿਹੜੇ ਵੈਂਡਰ ਨੇ ਜੀ, ਤੁਸੀਂ ਇਹਨਾਂ ਨੂੰ ਚੁਕਾ ਰਹੇ ਹੋ 10-15 ਬੰਦਿਆਂ ਨੂੰ, ਵੀ ਦੇਖੋ ਸ਼ਹਿਰ ਦੇ ਵਿੱਚ ਹੋਰ ਵੀ ਬੈਠੇ ਨੇ, ਇਹਨਾਂ ਨੂੰ ਜਿਹੜੇ ਜ਼ੋਨ ਬਣਾਏ ਨੇ ਉੱਥੇ ਸ਼ਿਫਟ ਕਰ ਦਿਓ। ਜੇ ਜਗ੍ਹਾ ਬਾਜ਼ਾਰ 'ਚ ਹੈਗੀ ਤਾਂ ਬਾਜ਼ਾਰ 'ਚ ਦੇ ਦਿਓ। ਉਰੇ ਆ ਕੇ ਪ੍ਰਸ਼ਾਸਨ ਦੇ ਮੁਲਾਜ਼ਮ ਖੁਦ ਸਾਡੀ ਬਹਿਰ ਪਵਾਤਾ ਬਈ ਹਾਂਜੀ ਸਾਡੇ ਕੋਲ ਆ ਕੇ ਸ਼ਿਕਾਇਤ ਥੋੜੀ ਕਰ ਰਹੇ ਨੇ। ਮੈਂ ਕਹਿੰਦਾ ਜੀ ਖੁਦ ਪ੍ਰਸ਼ਾਸਨ ਨੂੰ ਦੱਸੋ ਕਿ ਰਿਟਨ 'ਚ ਸਾਡੀ ਕੋਈ ਕੰਪਲੇਂਟ ਪਈ ਹੈ ਤਾਂ ਦੱਸੇ, ਪ੍ਰਸ਼ਾਸਨ ਨੂੰ ਦੱਸੇ, ਜਿਹੜੇ ਬਾਜ਼ਾਰ ਵਾਸੀ ਸਾਡੇ ਬੈਠੇ ਨੇ ਦੱਸੇ ਨਾ ਉਹਨੂੰ।
ਜਗਦੀਸ਼ ਜੀ, ਕੀ ਕਹਿਣਾ ਤੁਹਾਡਾ?
ਸਰ, ਮੇਰੇ ਤਾਂ ਆਹੀ ਕਹਿਣਾ ਜੀ, ਦੇਖੋ ਕਾਨੂੰਨ ਬਣਿਆ 2014 ਚ ਤੇ ਅਸੀਂ ਟੀਬੀਸੀ ਮੈਂਬਰ ਹੈ, ਅਮਨ ਜੀ ਨੇ, ਗੋਲਡੀ ਜੀ ਨੇ ਤੇ ਮੈਂ ਜਗਦੀਸ਼ ਕੁਮਾਰ ਤੇ ਸਾਡੇ 4 ਮੈਂਬਰ ਹੋਰ ਨੇ, 16 ਮੈਂਬਰੀ ਸਾਡੀ ਕਮੇਟੀ ਹੈ ਜੀ।
ਉਹ ਡਿੱਗੀ 'ਚ ਪਈ ਨੇ ਪ੍ਰਦੀਪ, ਪ੍ਰਦੀਪ ਉਹ ਡਿੱਗੀ 'ਚ ਪਈ ਨੇ।
ਤੇ ਅਸੀਂ ਤਾਂ ਕਾਨੂੰਨ ਦੇ ਮੁਤਾਬਿਕ ਇਹ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗੇ, ਜਦ ਤੱਕ ਤੁਸੀਂ ਜਿਹੜੇ ਸਾਡੇ ਜ਼ੋਨ ਤੁਸੀਂ ਤਿਆਰ ਨਹੀਂ ਕਰਦੇ, ਜਦ ਤੱਕ ਸਾਨੂੰ ਟੈਂਪਰੇਰੀ ਤੌਰ ਤੇ ਸਾਨੂੰ ਸਾਡੀ ਰੋਜੀ ਰੋਟੀ ਵਾਸਤੇ ਸਾਨੂੰ ਰੁਜ਼ਗਾਰ
ਤਿਆਰ ਨਹੀਂ ਕਰਦੇ।
ਆ ਲਓ ਜੀ ਸੱਤੂ ਜੀ, ਆਹ ਦੇਖੋ, ਆਹ ਸਰਟੀਫਿਕੇਟ ਜਿਹੜੇ ਇਸ਼ੂ ਸਵੈ ਨਿਧੀ ਯੋਜਨਾ ਸੈਂਟਰ ਗਵਰਨਮੈਂਟ ਵੱਲੋਂ ਹੋਏ ਨੇ ਇਸ਼ੂ।
ਕਰਨ ਦਿੱਤਾ ਜਾਵੇ। ਤੇ ਜੋ ਸਾਡੇ ਹਾਂ।
ਇੱਕ ਪਾਸੇ ਪ੍ਰਧਾਨ ਮੰਤਰੀ ਜੀ ਦੀ ਫੋਟੋ ਹੈ, ਇੱਕ ਪਾਸੇ ਵੈਂਡਰ ਦੀ ਫੋਟੋ ਹੈ। ਇਹ ਮੈਂ ਇਹਨਾਂ ਨੂੰ ਇਸ ਲਈ ਇਸ਼ੂ ਕਰਾ ਦਿੱਤੇ ਜਿਹੜੀ ਟੀਵੀਸੀ ਕਮੇਟੀ ਨੇ ਸਾਰੀ ਨੇ ਆਹ ਲਾਇਸੈਂਸ ਇਸ਼ੂ ਸਾਰੇ ਕੁਝ ਕਰਾ ਦੇਣਾ ਦਾ।
ਲਾਇਸੈਂਸ ਵੀ ਇਸ਼ੂ ਹੈ।